ਉਸ ਮੁੰਡੇ ਵਾਸਤੇ ਪਟੀਸ਼ਨ ਪਾਉਣ ਵਾਸਤੇ ਲੱਖਾਂ ਬੰਦੇ ਕਹਿੰਦੇ ਸਾਈਨ ਕਰ ਰਹੇ ਨੇ, ਕਰ ਦਿਓ। ਬਲੱਡ ਮਨੀ ਦੀ ਗੱਲ ਕਰਦੇ, ਬਲੱਡ ਮਨੀ ਤਾਂ ਚੱਲਦੀ ਨਹੀਂ, ਪਰਿਵਾਰ ਨਾਲ ਕੰਪਰੋਮਾਈਜ਼ ਹੋ ਜਾਊਗਾ। ਅੱਛਾ, ਉਹੀ ਗੱਲ ਜੇ ਬਿਹਾਰ ਦਾ ਪ੍ਰਵਾਸੀ ਜਾਂ ਯੂਪੀ ਦਾ ਪ੍ਰਵਾਸੀ ਇੱਥੇ ਉਹ ਤਿੰਨ ਬੰਦੇ ਮਾਰ ਕੇ ਭੱਜ ਜਾਵੇ, ਤੁਸੀਂ ਕੀ ਕਰੋਗੇ? ਮੈਂ ਤੁਹਾਡੇ ਸਵਾਲ ਕਰਦਾ, ਤੁਸੀਂ ਮਾਫੀ ਦਿਓਗੇ ਉਹਨੂੰ? ਜੇ ਉੱਥੇ ਬੰਦੇ ਨੂੰ ਅੱਜ ਤੁਸੀਂ ਬਚਾ ਲੈਂਦੇ ਹੋ ਪਟੀਸ਼ਨ ਪਾ ਕੇ, ਉਹਦੀ ਸਜ਼ਾ ਮਾਫ ਹੋ ਜੇ ਜਾਂ ਉਹਨੂੰ ਘੱਟ ਹੋ ਜੇ, ਤਾਂ ਤੁਸੀਂ ਖੁੱਲ੍ਹ ਦੇ ਰਹੇ ਹੋ ਜੇ ਤੁਹਾਡੇ ਪਿੱਛੇ ਖੜੇ ਹੋ। ਟਰੱਕਾਂ ਵਾਲੇ, ਟਰੱਕ ਕੰਪਨੀਆਂ ਵਾਲੇ ਕਿਉਂ ਸਾਹਮਣੇ ਆਏ ਵੀ ਸਾਡਾ ਧੰਦਾ ਖਤਮ ਹੋ ਸਕਦਾ, ਤਾਂ ਕਿਹਾ ਵੀ ਪੈਸੇ ਇਕੱਠੇ ਕਰ ਲਓ, ਪਟੀਸ਼ਨਾਂ ਪਾਓ। ਉੱਦਾਂ ਕਿਹਨੇ ਪਾਉਣਾ ਸੀ? ਜਦੋਂ ਤੁਸੀਂ ਹਵਾਲਾਤ ਵਿੱਚ ਹੁੰਦੇ ਹੋ, ਤੁਹਾਨੂੰ ਪੱਗ ਦਿੰਦੇ ਆ ਇੱਥੇ ਪੁਲਿਸ ਵਾਲੇ? ਕੁਝ ਵੀ ਨਹੀਂ ਦਿੰਦੇ। ਉਹ ਪੱਗ ਤੁਹਾਡੇ ਸਿਰ ਤੋਂ ਲਾਹੀ ਹੁੰਦੀ ਹੈ, ਠੀਕ ਹੈ। ਜਦੋਂ ਉਹ ਅਦਾਲਤ ਵਿੱਚ ਗਿਆ, ਉਹਦੀ ਪੱਗ ਲਾਹੀ ਹੋਈ ਆ, ਅਗਲਿਆਂ ਦਾ ਰੂਲ ਹੈ ਉੱਥੇ, ਤੁਸੀਂ ਕਿੱਦਾਂ ਇੰਟਰਫੇਅਰ ਕਰਦੇ ਹੋ? ਉਸ ਮੁੰਡੇ ਨੇ ਅਸਾਈਲਮ ਲਿਆ ਹੋਇਆ ਉੱਥੇ, ਸਿਮਰਨਜੀਤ ਮਾਨ ਤੋਂ ਚਿੱਠੀ ਲਈ ਹੋਈ ਹੈ। ਉੱਥੇ ਕੀ ਕਿਹਾ ਹੋਇਆ ਕਿ ਮੈਨੂੰ ਭਾਰਤ ਸਰਕਾਰ ਤੋਂ ਖਤਰਾ ਹੈਗਾ। ਤੁਸੀਂ 2 ਮਿੰਟ ਦੀ ਵੇਟ ਨਹੀਂ ਕੀਤੀ ਉੱਥੇ, ਫਿਰ ਕੈਮਰਾ ਤੁਹਾਡੇ ਟਰੱਕ ਵਿੱਚ ਲੱਗਾ ਹੋਇਆ, ਰੋਡ ਤੇ ਕੈਮਰੇ ਥਾਂ ਥਾਂ ਲੱਗੇ ਹੋਏ, ਉਹ ਕੈਮਰੇ ਨੇ ਕੈਪਚਰ ਕਰ ਲਿਆ। ਅਗਲਾ ਪਿੱਛੇ ਸ਼ਰਾਬ ਪੀਤੀ ਸੀ, ਕੁਝ ਵੀ ਹੈਗਾ ਸੀ, ਜਾਣ ਬੁੱਝ ਕੇ ਗੱਡੀ ਮਾਰਤੀ, ਅਗਲੇ ਦੇ ਤਿੰਨ ਜੀ ਮਰੇ ਆ। ਇੰਨੀ ਕਿਹੜੀ ਪੁਲਿਸ ਨੂੰ ਅੱਗ ਲੱਗੀ ਸੀ? ਉਹ ਮਾਨ ਦੀ ਚਿੱਠੀ ਹੈ, ਇਹ ਵੀ ਪ੍ਰੂਫ ਹੋ ਗਿਆ। 2 ਲੱਖ ਰੁਪਏ ਸਿਮਰਨਜੀਤ ਮਾਨ ਨੇ ਲਿਆ ਉਹ ਤੋਂ ਮੁੰਡੇ ਤੋਂ।
ਇਹ ਸਿਮਰਨਜੀਤ ਸਿੰਘ ਮਾਨ ਹੋਰਾਂ ਨੇ 2 ਲੱਖ ਦੇ ਵਿੱਚ ਉਹਨਾਂ ਨੂੰ ਇਹ ਅਸਾਈਲਮ ਲੈ ਕੇ ਦਿੱਤੀ ਹੈ।
ਮੈਂ ਕਹਿੰਦਾ ਜਿੰਨੀਆਂ ਚਿੱਠੀਆਂ ਅਸਾਈਲਮ ਵਾਸਤੇ ਨੇ, ਉਹ ਸਾਰੀਆਂ ਸਿਮਰਨਜੀਤ ਮਾਨ ਕੋਲੋਂ ਜਾ ਰਹੀਆਂ ਨੇ, ਹੋਰ ਤਾਂ ਕੋਈ ਇੱਥੇ ਹੈ ਹੀ ਨਹੀਂ ਕੋਈ ਤੁਹਾਡਾ ਉੱਦਾਂ ਦਾ। ਮੈਂ ਕਹਿੰਦਾ ਇਕੱਲਾ 2 ਲੱਖ ਨਹੀਂ, ਮੈਂ 24 ਅਰਬ ਰੁਪਏ ਦੀ ਗੱਲ ਕੀਤੀ ਹੈ। ਸਿਮਰਨਜੀਤ ਮਾਨ ਮੰਨਿਆ ਹੋਇਆ, ਕਹਿੰਦਾ 4.5 ਲੱਖ ਚਿੱਠੀ ਅਸੀਂ ਅਸਾਈਲਮ ਪਾਉਣ ਵਾਸਤੇ ਵੇਚੀ ਹੈ, ਉਹਦੀ ਇੰਟਰਵਿਊ ਪਈ ਹੈ। ਉਹ ਕੁੜੀ ਨੇ ਵੀ ਕਿਤੇ ਨਾ ਕਿਤੇ ਸੋਸ਼ਲ ਮੀਡੀਆ ਨੂੰ, ਵੱਡੇ ਵੱਡੇ ਚੈਨਲਾਂ ਨੂੰ ਬੇਵਕੂਫ ਬਣਾਉਣ ਦੀ ਕੋਸ਼ਿਸ਼ ਕੀਤੀ। ਜੇ ਪਰਿਵਾਰਕ ਨੇੜਤਾ ਤੁਹਾਡੀ ਇੰਨੀ ਹੈਗੀ ਸੀ, ਤੁਸੀਂ ਆਪਣੇ ਸਹੁਰੇ ਘਰ ਵਿੱਚੋਂ ਕੁੜੀ ਗਈ ਹੈ, ਸਹੁਰਾ ਘਰ ਹੀ ਕਵਾਂਗੇ ਉਹਨੂੰ, ਉਹ ਮੁੰਡਾ ਸਹੁਰੇ ਘਰ ਵਿੱਚ ਆਇਆ, ਤਾਂ ਫਿਰ ਪਰਿਵਾਰਕ ਮੈਂਬਰਾਂ ਦੇ ਨਾਲ ਕੋਈ ਇਹੋ ਜਿਹੀ ਗੱਲਬਾਤ ਕਿਉਂ ਨਾ ਕੀਤੀ ਵੀ ਸਾਡੇ ਕੋਲੋਂ ਗਲਤੀ ਹੋ ਗਈ ਹੈ? ਕੁੜੀ ਨਾਲ ਇੱਕ ਸ਼ੋਸ਼ਾ ਹੋਰ ਮੈਂ ਦੇਖਿਆ ਉੱਥੇ, ਉਹਨੇ ਇਹ ਕਿਹਾ ਕਿ ਅੰਮ੍ਰਿਤਪਾਲ ਮਹਿਰੋਂ ਮੈਨੂੰ ਇਨਸਾਫ ਦਵਾ ਸਕਦਾ।
Amritpal Singh Mehron, please ਮੈਨੂੰ ਇਨਸਾਫ ਦਿਵਾਇਆ ਜਾਵੇ।
ਜਦੋਂ ਕੁੜੀ ਦੀ ਵੀਡੀਓ ਵਾਇਰਲ ਹੁੰਦੀ ਹੈ, ਉਦੋਂ ਮਹਿਰੋਂ ਦੀ ਉਹ ਆਡੀਓ ਵਾਇਰਲ ਹੋ ਜਾਂਦੀ ਹੈ।
ਬੱਚੀ ਨੂੰ ਦੱਸਣਾ ਚਾਹੁੰਦੇ ਆ ਵੀ ਅਸੀਂ ਜ਼ਰੂਰ ਆਵਾਂਗੇ।
ਜੇ ਉਹ ਆਡੀਓ ਸੱਚੀ ਹੈਗੀ ਅੰਮ੍ਰਿਤਪਾਲ ਮਹਿਰੋਂ ਦੀ, ਤਾਂ ਬੇਵਕੂਫ ਬਣਾ ਰਿਹਾ। ਮੈਂ ਚੈਲੰਜ ਇਹ ਕੀਤਾ ਸੀ ਵੀ ਤੂੰ ਕੁੜੀ ਨੂੰ ਮਾਰ ਕੇ ਭੱਜਿਆ, ਬਲਾਤਕਾਰ ਕਰਕੇ ਭੱਜਿਆ, ਜੇ ਤੂੰ ਸੂਰਮਾ ਹੈਗਾ ਸਾਹਮਣੇ ਆ।
ਕਈ ਦਿਨਾਂ ਤੋਂ ਸੋਸ਼ਲ ਮੀਡੀਆ ਦੇ ਉੱਤੇ ਦੋ ਤਸਵੀਰਾਂ ਵਾਇਰਲ ਹੋ ਰਹੀਆਂ ਨੇ। ਸਭ ਤੋਂ ਪਹਿਲੀ ਤਸਵੀਰ ਜਿਹੜੀ ਹੈ ਇੱਕ ਕੁੜੀ ਦੀ ਵਾਇਰਲ ਹੋਈ, ਜਿਸ ਉੱਤੇ ਸਭ ਨੇ ਕਿੰਤੂ ਪਰੰਤੂ ਕੀਤਾ, ਸਵਾਲ ਚੁੱਕੇ, ਪਰ ਇਹ ਵੀ ਸੀਗਾ ਕਿ ਇਹ ਸਾਰਾ ਮਸਲਾ ਕਿਵੇਂ ਹੋਇਆ। ਉਸ ਤੋਂ ਬਾਅਦ ਬੂਟਾ ਸਿੰਘ ਜਿਹੜੇ ਨੇ ਪ੍ਰਚਾਰਕ ਨੇ, ਉਹਨਾਂ ਨੇ ਕਲੀਅਰ ਕੀਤੀਆਂ ਕਈ ਗੱਲਾਂ ਕਿ ਕੀ ਨੇ, ਕਿਵੇਂ ਕੀ ਇਹ ਚੀਜ਼ਾਂ ਹੋਈਆਂ ਸੀਗੀਆਂ। ਪਰ ਦੂਜੇ ਪਾਸੇ ਇੱਕ ਮਸਲਾ ਬੜਾ ਗੰਭੀਰ ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਚੱਲ ਰਿਹਾ ਹੈਗਾ, ਜੋ ਕਿ ਬਾਹਰਲੇ ਮੁਲਕ ਦੇ ਵਿੱਚ ਇੱਕ ਪੰਜਾਬ ਦਾ ਨੌਜਵਾਨ ਕਿਰਤ ਕਰਨ ਲਈ ਗਿਆ ਹੋਇਆ ਸੀਗਾ ਤੇ ਉਹ ਜਦੋਂ ਯੂ ਟਰਨ ਕਰਦਾ ਹੈ ਤਾਂ ਉੱਥੇ ਤਿੰਨ ਜੀਆਂ ਦੀ ਮੌਤ ਹੋ ਜਾਂਦੀ ਹੈ। ਕਈ ਕਹਿ ਰਿਹਾ ਕਿ ਵੀ ਚਲੋ ਉਹਨੇ ਕਿਹੜਾ ਜਾਣ ਕੇ ਮਾਰਿਆ, ਉਹਨੂੰ ਛੱਡ ਦੇਣਾ ਚਾਹੀਦਾ, ਪਰ ਇਹਨਾਂ ਵੱਲੋਂ ਸਵਾਲ ਚੁੱਕੇ ਗਏ ਨੇ। ਇਹਨਾਂ ਨੇ ਕਿਹਾ ਕਿ ਕੱਲ ਨੂੰ ਕੋਈ ਭਈਆ ਆ ਕੇ ਇੱਥੇ ਮਾਰ ਦੇਵੇ, ਕਿ ਕਿਸੇ Punjabi ਨੂੰ ਮਾਰ ਦੇਵੇ ਇਸ ਤਰੀਕੇ ਦੇ ਨਾਲ ਐਕਸੀਡੈਂਟ ਦੇ ਵਿੱਚ, ਕੀ ਅਸੀਂ ਉਹਨੂੰ ਵੀ ਛੱਡ ਦੇਵਾਂਗੇ? ਇਸ ਤਰ੍ਹਾਂ ਦੇ ਤਿੱਖੇ ਸਵਾਲ ਸੀਗੇ। ਸਾਡੇ ਨਾਲ ਨੇ ਬੂਟਾ ਸਿੰਘ ਜੀ। ਬੂਟਾ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਠੀਕ ਠਾਕ ਹੋ?
ਬਹੁਤ ਵਧੀਆ ਜੀ। ਜਿਸ ਤਰੀਕੇ ਨਾਲ ਤੁਸੀਂ ਉਹ ਕੁੜੀ ਵਾਲੇ ਮਸਲੇ 'ਚ ਸਵਾਲ ਚੁੱਕੇ ਕਿ ਵੀ ਇਸ ਤਰੀਕੇ ਦੇ ਨਾਲ ਕਿਵੇਂ ਚੀਜ਼ਾਂ ਵਾਇਰਲ ਹੋ ਜਾਂਦੀਆਂ ਨੇ, ਬਹੁਤ ਸਾਰੇ ਸਵਾਲ ਸੀਗੇ ਤੁਹਾਡੇ ਵਿੱਚ ਹੀ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ, ਮਹਿਰੋਂ ਹੋਰਾਂ ਨੂੰ ਲੈ ਕੇ ਸਵਾਲ ਸੀਗੇ। ਇਹ ਸਵਾਲ ਤੁਹਾਨੂੰ ਕਿਉਂ ਚੁੱਕਣੇ ਪਏ ਕਿ ਵੀ ਜਿਹੜੀਆਂ ਪਰਸਨਲ ਚੀਜ਼ਾਂ ਨੇ ਕਿਵੇਂ ਬਾਹਰ ਆ ਜਾਂਦੀਆਂ ਨੇ?
ਦੇਖੋ, ਸਭ ਤੋਂ ਪਹਿਲਾਂ ਤਾਂ ਜਿਹੜੀ ਉਹ ਕੁੜੀ ਹੈ ਹਨਾ, ਉਹਦਾ ਕਿਤੇ ਨਾ ਕਿਤੇ ਝੂਠ ਹੈਗਾ ਸੀਗਾ। ਬਾਅਦ ਦੇ ਵਿੱਚ ਉਹਦੀਆਂ ਆਡੀਓ ਵਾਇਰਲ ਹੋ ਰਹੀਆਂ ਨੇ ਤੇ ਗਲਤੀ ਉਸ ਮੁੰਡੇ ਦੀ ਬਹੁਤ ਵੱਡੀ ਸੀ ਵੀ ਤੁਸੀਂ ਅੰਗੇਜਮੈਂਟ ਕਰਨ ਜਾ ਰਹੇ ਹੋ ਉਸ ਕੁੜੀ ਦੇ ਨਾਲ। ਚਲੋ ਠੀਕ ਹੈ, ਰਿਲੇਸ਼ਨ ਦੇ ਵਿੱਚ ਇੱਥੇ ਬਹੁਤ ਦੁਨੀਆ ਹੈਗੀ ਆ, ਵੱਡੇ ਵੱਡੇ ਐਕਟਰ ਜਾਂ ਸਿੰਗਰ ਸਾਡੇ ਹੈਗੇ ਆ, ਹੋਰ ਬੜੇ ਲੋਕ ਨੇ ਹਨਾ। ਪਰ ਜੇ ਤੁਸੀਂ ਇੰਨੀ ਨੇੜਤਾ ਕਿਸੇ ਨਾਲ ਬਣਾਈ ਹੈ ਤਾਂ ਤੁਹਾਡੀ ਮਾੜੀ ਮੋਟੀ ਗੱਲ ਤੇ 19 21 ਹੋ ਗਈ, ਵਿਗੜ ਗਈ। ਤੁਸੀਂ ਬਾਅਦ ਦੇ ਵਿੱਚ ਤੁਸੀਂ ਉਹਨੂੰ ਵਾਇਰਲ ਕਰ ਰਹੇ ਹੋ, ਇਹ ਤੁਹਾਡੇ ਲਈ ਬਹੁਤ ਕਹਿ ਲਈਏ ਘਟੀਆਪਣ ਦੀ ਇੱਕ ਵਿਚਾਰਧਾਰਾ ਹੈਗੀ ਹੈ ਹਨਾ। ਦੂਜੀ ਗੱਲ, ਉਹ ਕੁੜੀ ਨੇ ਵੀ ਕਿਤੇ ਨਾ ਕਿਤੇ ਸੋਸ਼ਲ ਮੀਡੀਆ ਨੂੰ, ਵੱਡੇ ਵੱਡੇ ਚੈਨਲਾਂ ਨੂੰ ਬੇਵਕੂਫ ਬਣਾਉਣ ਦੀ ਕੋਸ਼ਿਸ਼ ਕੀਤੀ। ਤੇ ਤਾੜੀ ਮੈਂ ਇਹ ਗੱਲ ਕਹੀ ਸੀ ਵੀ ਦੋਨਾਂ ਹੱਥਾਂ ਨਾਲ ਵੱਜਦੀ ਹੁੰਦੀ ਹੈ। ਮੈਂ ਵੈਸੇ ਨਾ ਔਰਤ ਪ੍ਰਤੀ ਕਿਤੇ ਇਹੀ ਸ਼ਬਦਾਵਲੀ ਵਰਤੀ ਨਹੀਂ, ਮੈਂ ਹੱਕ ਵਿੱਚ ਹੀ ਬੋਲਦੇ ਆਪਾਂ, ਠੀਕ ਹੈ। ਤੇ ਔਰਤ ਇੱਕ ਕਹਿ ਲਈਏ ਮਰਦ ਦੀ ਜ਼ਿੰਦਗੀ ਦੇ ਵਿੱਚ ਬਹੁਤ ਵੱਡਾ ਹਿੱਸਾ ਹੁੰਦਾ, ਉਹਦਾ ਇੱਕ ਕਿਰਦਾਰ ਹੁੰਦਾ, ਠੀਕ ਹੈ। ਪਰ ਜਦੋਂ ਕਿਤੇ ਤੁਸੀਂ ਪਹਿਲੀ ਗੱਲ ਤੁਹਾਡੇ ਸਵਾਲ ਇਹ ਉੱਠਦੇ ਆ ਵੀ ਤੁਸੀਂ ਹਜੇ ਉਨੀ ਉਮਰ ਵਿੱਚ ਹੈ ਨਹੀਂ, ਠੀਕ ਹੈ, ਤੁਹਾਡੀ ਮੈਰਿਜ ਕਰਨ ਦੀ ਉਹ ਉਮਰ ਹੈ ਨਹੀਂ, ਤੁਸੀਂ ਹਨਾ ਉਹ ਸੀਮਾ ਸਾਰੀਆਂ ਪਾਰ ਕਰ ਦਿੱਤੀਆਂ। ਦੂਜੀ ਗੱਲ, ਜਦੋਂ ਇਹ ਸਭ ਕੁਝ ਹੋਇਆ, ਤੁਸੀਂ ਜੇ ਪਰਿਵਾਰਕ ਨੇੜਤਾ ਤੁਹਾਡੀ ਇੰਨੀ ਹੈਗੀ ਸੀ, ਤੁਸੀਂ ਆਪਣੇ ਸਹੁਰੇ ਘਰ ਵਿੱਚੋਂ ਕੁੜੀ ਗਈ ਹੈ, ਸਹੁਰਾ ਘਰ ਹੀ ਕਵਾਂਗੇ ਉਹਨੂੰ, ਉਹ ਮੁੰਡਾ ਸਹੁਰੇ ਘਰ ਵਿੱਚ ਆਇਆ, ਤਾਂ ਫਿਰ ਪਰਿਵਾਰਕ ਮੈਂਬਰਾਂ ਦੇ ਨਾਲ ਕੋਈ ਇਹੋ ਜਿਹੀ ਗੱਲਬਾਤ ਕਿਉਂ ਨਾ ਕੀਤੀ ਵੀ ਸਾਡੇ ਕੋਲੋਂ ਗਲਤੀ ਹੋ ਗਈ ਹੈ? ਹੁਣ ਬਾਅਦ ਦੇ ਵਿੱਚ ਵੀ ਜਦੋਂ ਕੰਪਰੋਮਾਈਜ਼ ਹੋਇਆ, ਪਰਿਵਾਰ ਬੈਠੇ ਨੇ ਤਾਂ ਹੀ ਕੀਤਾ। ਤੇ ਇੱਕ ਗੱਲ ਮੈਂ ਹੋਰ ਕਹੀ ਸੀ ਵੀ ਜਿਹੜਾ ਸਾਡਾ ਮੀਡੀਆ ਹੈਗਾ, ਇਹ ਵੀ ਫੇਸਬੁੱਕ ਹੀ ਵਿਦਵਾਨ ਬਣ ਜਾਂਦਾ ਹੈ, ਠੀਕ ਹੈ। ਸੱਦੀ ਨਾ ਬੁਲਾਈ ਮੈਂ ਲੜੀ ਤਾਈ ਹਨਾ, ਜਾਣ ਬੁੱਝ ਕੇ ਤੁਸੀਂ ਪਹਿਲਾਂ ਕੀ ਕਹਿ ਬੈਠੇ, ਬਾਅਦ ਦੇ ਵਿੱਚ ਤੁਹਾਨੂੰ ਉਹ ਕਈ ਚੈਨਲਾਂ ਵਾਲੇ ਮੈਨੂੰ ਫੋਨ ਆਏ ਜਿਨ੍ਹਾਂ ਨੇ ਵੀਡੀਓ ਕਹਿ ਲਈਏ ਅਸ਼ਲੀਲ ਵਾਇਰਲ ਕਰ ਦਿੱਤੀਆਂ, ਉੱਥੇ ਬੈਨ ਕੀਤਾ ਗਿਆ ਸਾਈਬਰ ਸੈੱਲ ਵੱਲੋਂ ਹਨਾ, ਬਹੁਤ ਕੁਝ ਹੋਇਆ ਉੱਥੇ, ਪੇਜਾਂ ਵਾਲਿਆਂ ਨੂੰ ਕਈ ਵਾਰੀ ਯਾਨੀ ਕਿ ਉਹਨਾਂ ਨੇ ਤਾੜਨਾ ਹੋਈ ਹਨਾ।
ਤੇ ਨਾਲ ਉਹ ਕੁੜੀ ਨਾਲ ਇੱਕ ਸ਼ੋਸ਼ਾ ਹੋਰ ਮੈਂ ਦੇਖਿਆ, ਉੱਥੇ ਉਹਨੇ ਇਹ ਕਿਹਾ ਕਿ ਅੰਮ੍ਰਿਤਪਾਲ ਮਹਿਰੋਂ ਮੈਨੂੰ ਇਨਸਾਫ ਦਿਵਾ ਸਕਦਾ।
ਹੂੰ ਹੂੰ
ਠੀਕ ਹੈ, ਉਹ ਕਿਤੇ ਨਾ ਕਿਤੇ ਤੁਹਾਨੂੰ ਇਦਾਂ ਨਹੀਂ ਲੱਗਦਾ ਵੀ ਇਹ ਪਤਾ ਨਹੀਂ ਕੋਈ ਪਲਾਂਟ ਕੀਤਾ ਹੋਇਆ ਸਿਸਟਮ ਸੀ?
ਹੂੰ
ਜਦੋਂ ਕੁੜੀ ਦੀ ਵੀਡੀਓ ਵਾਇਰਲ ਹੁੰਦੀ ਹੈ, ਉਦੋਂ ਮਹਿਰੋਂ ਦੀ ਉਹ ਆਡੀਓ ਵਾਇਰਲ ਹੋ ਜਾਂਦੀ ਹੈ।
ਹੂੰ ਉਹ ਤਾਂ ਕੁੜੀ ਨੇ ਕਹਿੰਦੇ ਉਮੀਦ ਰੱਖੀ ਤਾਂ ਕਰਕੇ ਮਹਿਰੋਂ ਤੱਕ ਉਹ ਸੁਨੇਹਾ ਗਿਆ, ਮਹਿਰੋਂ ਨੇ ਰਿਪਲਾਈ ਕਰ ਦਿੱਤਾ, that's it, ਇੰਨਾ ਕੀ ਸੀ ਕਹਿੰਦੇ।
ਠੀਕ ਹੈ, ਹਾਲਾਂਕਿ ਨਹੀਂ, ਫਿਰ ਮਹਿਰੋਂ ਦੀ ਐਂਟਰੀ ਕਿੱਦਾਂ ਹੋ ਗਈ ਹੈ?
ਹੂੰ
ਮਹਿਰੋਂ ਕਿਤੇ ਇੱਥੇ ਆ ਗਿਆ ਚੱਲ ਕੇ?
ਹੂੰ
ਜਿਹੜਾ ਬੰਦੇ ਤੇ ਦੇਖੋ, ਹੁਣ ਤੁਸੀਂ ਇਸ ਗੱਲ ਨੂੰ ਦੂਜੇ ਪਾਸੇ ਨਾ ਲੈ ਕੇ ਜਾਓ।
ਹੂੰ
ਸਭ ਤੋਂ ਪਹਿਲਾਂ ਮੈਂ ਇਸ਼ੂ ਲਿਆ ਸੀ ਵੀ ਜਿਹੜਾ ਅੰਮ੍ਰਿਤਪਾਲ ਮਹਿਰੋਂ ਆ ਵੀ ਉਹ ਤਾਂ ਆਪ ਬਲਾਤਕਾਰ ਕਰਕੇ ਭੱਜਿਆ ਹੋਇਆ।
ਹੂੰ
ਮੈਨੂੰ ਬੜੇ ਲੋਕਾਂ ਨੇ ਗਾਲਾਂ ਵਗੈਰਾ ਦਿੱਤੀਆਂ, ਤੁਸੀਂ ਇੱਦਾਂ ਕਿੱਦਾਂ ਕਹਿ ਦਿੱਤਾ?
ਹੂੰ
ਜਿਸ ਬੰਦੇ ਤੇ ਆਪਣੇ ਤੇ ਕੇਸ ਚੱਲਦਾ ਹੋਵੇ।
ਨਹੀਂ, ਉਹ ਤਾਂ ਪੁਲਿਸ ਨੇ ਕਲੀਅਰ ਕਰ ਦਿੱਤਾ ਸੀ ਕਿ ਬਲਾਤਕਾਰ ਨਾਂ ਦੀ ਕੋਈ ਹੋਈ ਨਹੀਂ, ਪੋਸਟਮਾਰਟਮ ਦੇ ਵਿੱਚ ਵੀ ਇਹ ਚੀਜ਼ਾਂ ਆ ਗਈਆਂ ਸੀ।
ਦੇਖੋ, ਇਦਾਂ ਤੁਹਾਡੇ ਕਹਿਣ ਮੁਤਾਬਕ ਜਾਂ ਮੇਰੇ ਕਹਿਣ, ਕੁਛ ਵੀ ਕਹੀ ਜਾਓ, ਮੈਂ ਤਾਂ ਉੱਥੇ ਕੋਈ ਰਿਪੋਰਟ ਦੀ ਗੱਲ ਹੀ ਨਹੀਂ ਕਰੀ ਸੀ।
ਨਹੀਂ, ਪੁਲਿਸ ਨੇ ਕਿਹਾ ਸੀਗਾ, ਅਸੀਂ ਨਹੀਂ ਕਹਿ ਰਹੇ। ਹੂੰ
ਪੁਲਿਸ ਨੇ ਕੀ ਕਿਹਾ? ਪੁਲਿਸ ਨੇ ਕਿਹਾ ਵੀ ਸਾਡੇ ਕੋਲੋਂ ਕੋਈ ਰਿਪੋਰਟ ਨਹੀਂ ਆਈ।
ਹੂੰ
ਜਦੋਂ ਇਹ ਮਸਲੇ ਇਦਾਂ ਦੇ ਹੋ ਜਾਂਦੇ ਹੁੰਦੇ ਆ, ਜਿਹੜਾ ਪ੍ਰਸ਼ਾਸਨ ਹੁੰਦਾ ਉਹਨੂੰ ਵੀ 100 ਤਰੀਕੇ ਨਾਲ ਦੇਖਣਾ ਪੈਂਦਾ ਹੁੰਦਾ ਵੀ ਅਸੀਂ ਮਾਹੌਲ ਨੂੰ ਕਿੱਦਾਂ ਮੇਨਟੇਨ ਰੱਖਣਾ, ਲੋਕਾਂ ਦੇ ਵਿੱਚ ਚਰਚਾ ਕਿਸ ਤਰੀਕੇ ਨਾਲ ਜਾ ਰਹੀ ਹੈ, ਬਹੁਤ ਕੁਝ ਸੋਚਣਾ ਹੁੰਦਾ।
ਹੂੰ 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 ਹੂੰ
ਮੈਂ ਚੈਲੰਜ ਇਹ ਕੀਤਾ ਸੀ ਵੀ ਤੂੰ ਕੁੜੀ ਨੂੰ ਮਾਰ ਕੇ ਭੱਜਿਆ, ਬਲਾਤਕਾਰ ਕਰਕੇ ਭੱਜਿਆ, ਜੇ ਤੂੰ ਸੂਰਮਾ ਹੈਗਾ ਸਾਹਮਣੇ ਆ।
ਹੂੰ ਹੂੰ
ਮੈਂ ਇਹ ਗੱਲ ਕਹੀ ਸੀ। ਹੁਣ ਵੀ ਉਹਨੇ ਜਿਹੜੀ ਉਹ ਆਡੀਓ ਵਾਇਰਲ ਕੀਤੀ ਆ, ਉਹਤੇ ਯਕੀਨ ਥੋੜ੍ਹੀ ਕੀਤਾ ਜਾ ਸਕਦਾ।
ਹੂੰ
ਬਹੁਤ ਲੋਕ ਇਹ ਕਹਿੰਦੇ ਵੀ ਉਹ AI ਨਾਲ ਬਣੀ ਹੋ ਸਕਦੀ ਹੈ, ਕੋਈ ਵੱਡੀ ਗੱਲ ਥੋੜ੍ਹੀ ਹੈ।
ਹੂੰ ਅੰਮ੍ਰਿਤਪਾਲ ਮਹਿਰੋਂ ਤਾਂ ਉਸ ਆਡੀਓ ਦੇ ਵਿੱਚ ਕਹਿ ਰਹੇ ਕਿ ਵੀ ਅਸੀਂ ਤਾਂ ਪਹਿਲਾਂ ਹੀ ਮਰ ਮੁੱਕ ਚੁੱਕੇ ਹਾਂ, ਕਹਿੰਦੇ ਹੁਣ ਤਾਂ ਅਸੀਂ ਲੇਖੇ ਲਾਗੇ ਪੰਥ ਦੇ, ਕਹਿੰਦੇ ਹੁਣ ਤਾਂ ਜਿਹੜਾ ਇਹੋ ਜਿਹੀਆਂ ਗੱਲਾਂ ਕਰੂਗਾ, ਇਹੋ ਜਿਹੀਆਂ ਵੀਡੀਓ ਬਣਾਊਗਾ, ਕੁੜੀਆਂ ਦੀ ਇੱਜ਼ਤ ਦੇ ਨਾਲ ਖਿਲਵਾੜ ਕਰੂਗਾ, ਕਹਿੰਦੇ ਫਿਰ ਤਾਂ ਉਹਨਾਂ ਦੇ ਕਹਿੰਦੇ ਕੰਮ ਹੋਣਗੇ ਕਹਿੰਦੇ ਫਿਰ।
ਨਹੀਂ, ਫਿਰ ਅੰਮ੍ਰਿਤਪਾਲ ਮਹਿਰੋਂ ਦਾ ਕੋਈ ਆਪਣਾ ਬੰਦਾ ਜੋ ਉਹ ਆਪ ਫਿਰ ਸਾਹਮਣੇ ਕਿਉਂ ਨਹੀਂ ਆ ਰਹੇ?
ਹੂੰ
ਜਿਹੜੇ ਤੁਸੀਂ ਜੰਗਾਂ ਯੁੱਧਾਂ ਦੀ ਗੱਲ ਕਰਦੇ ਹੋ, ਜਿਹੜੇ ਤੁਸੀਂ ਸੂਰਮਗਤੀ ਦੀ ਗੱਲ ਕਰਦੇ ਹੋ, ਉਹ ਇਦਾਂ ਤਾਂ ਹੈ ਨਹੀਂ ਸੀਗੇ ਵੀ ਉਹ ਕਿਸੇ ਨੂੰ ਮਾਰ ਕੇ ਭੱਜ ਗਏ ਤੇ ਬਾਅਦ ਵਿੱਚ ਸਾਹਮਣੇ ਨੇ ਹੁਣ ਲੁੱਕ ਗਏ ਹੁਣ, ਇਦਾਂ ਥੋੜ੍ਹੀ ਹੋਇਆ।
ਹੂੰ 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 ਹੂੰ
ਹੁਣ ਸਾਡੇ ਬੰਦੀ ਸਿੰਘ ਬੈਠੇ ਆ, ਸ਼ਰੇਆਮ ਕਬੂਲ ਕੀਤਾ ਉਹਨਾਂ ਨੇ ਵੀ ਅਸੀਂ ਇਹ ਕਾਰਨਾਮੇ ਕੀਤੇ ਆ। ਫਿਰ ਜੇ ਤੁਸੀਂ ਓਡੀ ਪਾਵਰ ਰੱਖਦੇ ਹੋ, ਫਿਰ ਲੋਕਾਂ ਸਾਹਮਣੇ ਆਓ ਨਾ।
ਹੂੰ
ਮੈਂ ਤੁਹਾਡੇ ਲਈ ਚੈਲੰਜ ਪਹਿਲਾਂ ਵੀ ਕੀਤਾ ਸੀ, ਹੁਣ ਵੀ ਕਰ ਦਿੰਦਾ ਵੀ ਸਭ ਤੋਂ ਪਹਿਲਾਂ ਅੰਮ੍ਰਿਤਪਾਲ ਮਹਿਰੋਂ ਨਾਲ ਮੈਂ ਖੜਦਾ ਵੀ ਉਹ ਪੰਜਾਬ ਵਿੱਚ ਆਵੇ, ਆ ਕੇ ਕਬੂਲ ਕਰੇ।
ਹੂੰ ਹੂੰ ਹੂੰ
ਅਸੀਂ ਵੀ ਕਹਿੰਦੇ ਵੀ ਹਾਂ ਇਹ ਗੰਦ ਪਾਇਆ ਯਾਰ, ਪਰ ਤੁਸੀਂ ਲੋਕਾਂ ਨੂੰ ਬੇਵਕੂਫ ਨਾ ਬਣਾਓ ਤੁਸੀਂ।
ਹੂੰ ਹੂੰ ਮਤਲਬ ਅੰਮ੍ਰਿਤਪਾਲ ਮਹਿਰੋਂ ਲੋਕਾਂ ਨੂੰ ਬੇਵਕੂਫ ਬਣਾ ਰਿਹਾ। ਜਿਹੜਾ ਪਹਿਲਾਂ ਘਟਨਾ ਹੋਈ ਹੈ, ਉਸ ਤੋਂ ਬਾਅਦ ਜਿਹੜੀ ਹੁਣ ਇਹ ਘਟਨਾ ਹੋ ਗਈ ਹੈ, ਦੋਨੇ ਤੁਸੀਂ ਅੰਮ੍ਰਿਤਪਾਲ ਮਹਿਰੋਂ ਨਾਲ ਜੋੜ ਰਹੇ ਹੋ।
ਬਿਲਕੁਲ ਬਿਲਕੁਲ ਬੇਵਕੂਫੀ ਇਹ। ਜੇ ਉਹ ਆਡੀਓ ਸੱਚੀ ਹੈਗੀ ਅੰਮ੍ਰਿਤਪਾਲ ਮਹਿਰੋਂ ਦੀ ਤਾਂ ਬੇਵਕੂਫ ਬਣਾ ਰਿਹਾ।
ਹੂੰ ਹੂੰ
ਠੀਕ ਹੈ, ਤੈਨੂੰ ਆਡੀਓ ਵਾਇਰਲ ਕਰਨ ਦੀ ਲੋੜ ਨਹੀਂ, ਪ੍ਰਸ਼ਾਸਨ ਕੀ ਕਰ ਦੂਗਾ?
ਹੂੰ ਹੂੰ
ਵੱਧ ਤੋਂ ਵੱਧ ਸਜ਼ਾ ਹੋਣੀ ਹੈ। ਉਸ ਕੇਸ ਵਿੱਚ ਉਹ ਜਿਨ੍ਹਾਂ ਨੇ ਉਹ ਕਤਲ ਕੀਤਾ, ਉਹ ਮੁੰਡੇ ਮੰਨ ਗਏ ਆ, ਕੇਸ ਚੱਲਦਾ ਉਹਨਾਂ ਤੇ।
ਹੂੰ ਹੂੰ
ਅੰਮ੍ਰਿਤਪਾਲ ਤਾਂ ਸ਼ੱਕ ਦੇ ਘੇਰੇ ਵਿੱਚ ਤੁਸੀਂ ਇਹ ਕਹੋਗੇ ਨਾ ਵੀ ਇਲਜ਼ਾਮ ਲੱਗੇ ਆ, ਫਿਰ ਆ ਕੇ ਉਹ ਜਸਟੀਫਾਈ ਕਰੇ ਇੱਥੇ ਆ ਕੇ ਵੀ ਹੋਇਆ ਕੀ ਹੈ।
ਹੂੰ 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 ਹੂੰ
ਇਦਾਂ ਲੋਕਾਂ ਨੂੰ ਬੇਵਕੂਫ ਨਾ ਨਾ ਬਣਾਓ, ਗੁੰਮਰਾਹ ਨਾ ਨਾ ਕਰੋ ਤੁਸੀਂ।
ਅੱਛਾ, ਬਿਲਕੁਲ। ਦੂਜੇ ਪਾਸੇ ਜਿਹੜਾ ਹਰਜਿੰਦਰ ਮੁੰਡਾ ਬਾਹਰਲੇ ਮੁਲਕ ਦੇ ਵਿੱਚ ਫਸ ਚੁੱਕਿਆ ਹੁਣ, ਜਿਹਦੇ ਇੱਕ ਰੋਡ ਕਰਕੇ ਤਿੰਨ ਜੀਆਂ ਦੀ ਜਾਨ ਚਲੀ ਗਈ, ਪਰ ਲੋਕ ਇਹ ਵੀ ਕਹਿ ਰਹੇ ਨੇ ਕਿ ਵੀ ਚਲੋ ਜਿਹੜਾ ਉਹ ਹਾਦਸਾ ਹੋਇਆ ਇੱਕ ਹਾਦਸਾ ਸੀਗਾ, ਉਹਨੇ ਜਾਣ ਕੇ ਕਿਸੇ ਨੂੰ ਮਾਰਿਆ ਨਹੀਂ ਹੈਗਾ। ਪਰ ਜਿਹੜੇ ਤੁਹਾਡੇ ਕਮੈਂਟ ਸੀਗੇ, ਤੁਹਾਡੇ ਵਿਚਾਰ ਸੀਗੇ, ਉਹ ਕਈਆਂ ਨੂੰ ਚੁੱਭੇ, ਇੰਜ ਲੱਗ ਰਹੇ ਸੀਗੇ ਕਿ ਵੀ ਤੁਸੀਂ ਉਹਨਾਂ ਦੇ ਹੱਕ ਦੇ ਵਿੱਚ, ਉਹਨਾਂ ਦੇ ਖਿਲਾਫ ਹੋ ਕੇ ਜਿਹੜੀਆਂ ਗੱਲਾਂ ਕਰ ਰਹੇ ਸੀਗੇ ਕਿ ਵੀ ਜੇ ਇੱਥੇ ਕੋਈ ਪੰਜਾਬੀ ਨੂੰ ਕੋਈ ਭਈਆ ਮਾਰ ਦਿੰਦਾ ਤਾਂ ਫਿਰ ਕੀ ਕਰਦੇ, ਭਈਆ ਨੂੰ ਛੱਡ ਦਿੰਦੇ? ਇਸ ਤਰ੍ਹਾਂ ਦੇ ਤੁਹਾਡੇ ਸਵਾਲ ਸੀਗੇ। ਇਹ ਕਿਉਂ ਤੁਹਾਨੂੰ ਇਹ ਚੀਜ਼ਾਂ ਕਹਿਣੀਆਂ ਪਈਆਂ? ਤੁਹਾਨੂੰ ਲੱਗਦਾ ਨਹੀਂ ਕਿ ਜੇ Punjabi Punjabi ਦੇ ਹੱਕ 'ਚ ਹੀ ਨਾ ਖੜਿਆ ਤਾਂ ਫਿਰ ਕਿਹਦੇ ਹੱਕ 'ਚ ਖੜੂਗਾ?
ਨਹੀਂ, ਇਦਾਂ ਤੁਸੀਂ ਕੋਈ ਕਿਸੇ ਨੂੰ ਨਹੀਂ ਕਹਿ ਸਕਦੇ। ਇੱਥੇ Punjabi ਦਾ ਜਾਂ ਸਿੱਖ ਕਮਿਊਨਿਟੀ ਦਾ ਕੋਈ ਮਸਲਾ ਨਹੀਂ, ਇੱਥੇ ਕਾਨੂੰਨ ਵਿਵਸਥਾ ਦੀ ਗੱਲ ਹੈਗੀ ਆ। ਅਮਰੀਕਾ ਦਾ ਕਾਨੂੰਨ ਹੈ, ਜਿੱਦਾਂ ਉਹ ਚਾਹਣਗੇ ਉਦਾਂ ਹੋਊਗਾ, ਤੁਸੀਂ ਆਪਣੀ ਮਰਜ਼ੀ ਨਹੀਂ ਕਰ ਸਕਦੇ। ਇਹਦੇ ਵਿੱਚ ਦੋ ਗੱਲਾਂ ਹੋਰ ਆ ਗਈਆਂ ਹੁਣ ਸਾਹਮਣੇ।
ਜੀ।
ਉਸ ਮੁੰਡੇ ਨੇ ਅਸਾਈਲਮ ਲਿਆ ਹੋਇਆ ਉੱਥੇ, ਸਿਮਰਨਜੀਤ ਮਾਨ ਤੋਂ ਚਿੱਠੀ ਲਈ ਹੋਈ ਹੈ। ਉੱਥੇ ਕੀ ਕਿਹਾ ਹੋਇਆ ਕਿ ਮੈਨੂੰ ਭਾਰਤ ਸਰਕਾਰ ਤੋਂ ਖਤਰਾ ਹੈਗਾ। ਹੁਣ ਉਹ ਪੁੱਛਗਿੱਛ ਹੋਣੀ ਆ ਉੱਥੇ। ਉਹਨੇ ਇਹੀ ਕਿਹਾ ਨਾ, ਮੈਨੂੰ ਇੰਡੀਆ ਨਾ ਭੇਜੋ ਤੁਸੀਂ, ਮੈਨੂੰ ਖਤਰਾ ਹੁਣ। ਅਮਰੀਕਾ
ਉਹਨਾਂ ਨੇ ਭਾਰਤ ਸਰਕਾਰ ਨਹੀਂ ਕਿਹਾ, ਉਹਨੇ ਕਿਹਾ ਮੈਨੂੰ ਪੰਜਾਬ 'ਚ ਖਤਰਾ ਹੈ।
ਕੁਝ ਵੀ ਹੋਵੇ, ਪੰਜਾਬ ਭਾਰਤ ਦਾ ਹਿੱਸਾ ਹੀ ਹੈ, ਤੁਸੀਂ ਕਿੱਦਾਂ ਕਹਿ ਦੋਗੇ?
ਨਹੀਂ, ਸਰਕਾਰ ਨਹੀਂ ਕਿਹਾ ਨਾ, ਪੰਜਾਬ 'ਚ ਕਿਸੇ ਤੋਂ
ਮੈਂ ਕਹਿੰਦਾ ਕੁਛ ਮਰਜ਼ੀ ਹੋਵੇ, ਉਹਦੇ ਕੋਲ ਪਾਸਪੋਰਟ ਕਿਹਦਾ ਹੈ ਜੀ? ਭਾਰਤ ਸਰਕਾਰ ਦਾ ਹੀ ਹੈ, ਭਾਰਤ ਦੀ ਕੰਟਰੀ ਦਾ ਹੀ ਹੈ, ਹੋਰ ਤਾਂ ਕੁਝ ਦਾ ਹੈ ਨਹੀਂ ਪਾਸਪੋਰਟ, ਠੀਕ ਹੈ ਨਾ? ਜਦੋਂ ਹੁਣ ਉਹਨੇ ਇਹ ਗੱਲ ਕਹਿਤੀ ਮੈਨੂੰ ਖਤਰਾ ਹੈ, ਹੁਣ ਇੱਥੇ ਕਲੀਅਰੈਂਸ ਵਾਸਤੇ ਪੁਲਿਸ ਤੋਂ ਪੁੱਛਗਿੱਛ ਹੋਣੀ ਹੈ ਵੀ ਦੱਸੋ ਉਹਨੂੰ ਖਤਰਾ ਕੀ ਸੀਗਾ। ਫੇਕ ਡਾਕੂਮੈਂਟ ਲਾਏ ਹੋਏ ਆ ਤੁਸੀਂ, ਤੇ ਉੱਥੇ ਇੱਕ ਨਹੀਂ ਹਜ਼ਾਰਾਂ ਕੇਸ ਨੇ। ਪਹਿਲੀ ਗੱਲ ਤਾਂ ਜਿਹੜੇ ਸਾਡੇ ਕੜਾਮ ਚੌਧਰੀ ਇਹਨਾਂ ਬੰਦਿਆਂ ਨੂੰ ਅਸਾਈਲਮ ਵਾਸਤੇ ਚਿੱਠੀਆਂ ਦੇ ਰਹੇ ਨੇ, ਉਹਨਾਂ ਦੇ ਸਵਾਲ ਉੱਠਦੇ ਆ। ਹੁਣ ਜਿਹੜੇ ਫੇਕ ਡਾਕੂਮੈਂਟ ਲਾਏ ਹੋਏ ਨੇ, ਉਹਨੂੰ ਖਤਰਾ ਕਿਸੇ ਤੋਂ? ਨਾ ਤਾਂ ਉਹ ਪੁਲਿਸ ਦੀ ਮਾਰ ਵਿੱਚ ਸੀ, ਨਾ ਉਹ ਅੱਤਵਾਦ ਦੇ ਦੌਰ ਵਿੱਚ ਸੀਗਾ, ਉਹਦਾ ਤਾਂ ਜਨਮ ਹੀ ਬਾਅਦ ਵਿੱਚ ਹੋਇਆ। ਇਹ ਝੂਠ ਹੈ ਸਭ ਤੋਂ ਵੱਡਾ। ਦੂਜੀ ਗੱਲ, ਜਦੋਂ ਉਹਨੇ ਲਾਇਸੈਂਸ ਲਿਆ, ਲਾਇਸੈਂਸ ਦੇ ਵਿੱਚ ਉਹਨੂੰ 10 ਸਵਾਲ ਕੀਤੇ ਗਏ। ਮੈਂ ਉੱਥੇ ਘੁੰਮ ਕੇ ਆਇਆ, ਤੁਸੀਂ ਉਹ ਰੂਲਾਂ ਨੂੰ ਚੰਗੀ ਤਰ੍ਹਾਂ ਫੋਲੋ ਨਹੀਂ ਕਰਦੇ, ਕਰਨੇ ਤੁਹਾਨੂੰ ਪੈਣਗੇ। ਉੱਥੇ ਇੱਕ ਥਿਉਰੀ ਹੁੰਦੀ ਆ, ਪਹਿਲਾਂ ਉਹ ਪੜ੍ਹਨੀ ਪੈਂਦੀ ਹੈ, ਫਿਰ ਪ੍ਰੈਕਟਿਸ ਹੁੰਦੀ ਹੈ, ਠੀਕ ਹੈ, ਤੇ ਉਹ ਫਿਰ ਤੁਹਾਨੂੰ ਲਾਇਸੈਂਸ ਮਿਲਦਾ। ਤੁਸੀਂ ਜਿੱਥੋਂ ਯੂ ਟਰਨ ਮਾਰਿਆ, ਉਹ ਤੁਸੀਂ ਮਾਰ ਹੀ ਨਹੀਂ ਸਕਦੇ ਸੀਗੇ। ਤੁਸੀਂ ਇਹ ਦੱਸੋ, ਤੁਸੀਂ 120 ਦੀ ਗੱਡੀ ਦੀ ਸਪੀਡ ਤੇ ਜਾ ਰਹੇ ਹੋ, ਠੀਕ ਹੈ, ਤੁਸੀਂ ਅੱਧੇ ਕਿਲੋਮੀਟਰ ਦੇ ਵਿੱਚ ਉਹ ਗੱਡੀ ਨੂੰ ਕੰਟਰੋਲ ਨਹੀਂ ਕਰ ਸਕਦੇ। ਕਈ ਤਾਂ ਬੰਦੇ ਉਹ ਸਿਸਟਮ ਲੱਗਾ ਹੁੰਦਾ, ਉਹਨੀ ਸਪੀਡ ਤੇ ਲਾ ਕੇ ਗੱਡੀ ਛੱਡ ਦਿੰਦੇ ਆ, ਉਹ ਗੱਡੀ ਰੁਕ ਹੀ ਨਹੀਂ ਸਕਦੀ। ਤੁਸੀਂ 2 ਮਿੰਟ ਦੀ ਵੇਟ ਨਹੀਂ ਕੀਤੀ ਉੱਥੇ। ਫਿਰ ਕੈਮਰਾ ਤੁਹਾਡੇ ਟਰੱਕ ਵਿੱਚ ਲੱਗਾ ਹੋਇਆ, ਰੋਡ ਤੇ ਕੈਮਰੇ ਥਾਂ ਥਾਂ ਲੱਗੇ ਹੋਏ, ਉਹ ਕੈਮਰੇ ਨੇ ਕੈਪਚਰ ਕਰ ਲਿਆ। ਤੁਸੀਂ ਕਿੱਦਾਂ ਕਹਿ ਦੋਗੇ?
ਪਿੰਡ ਦੇ ਲੋਕ ਇਹ ਕਹਿ ਰਹੇ ਨੇ ਕਿ ਵੀ ਸਪੀਡ ਲਿਮਟ ਸੀਗੀ, ਉਹਨਾਂ ਦੀ ਸਪੀਡ ਹੀ ਬਹੁਤ ਜ਼ਿਆਦਾ ਹੋਣੀ ਹੈ, ਦੂਜਾ ਉਹਨਾਂ ਨੇ ਦਾਰੂ ਪੀਤੀ ਹੋਣੀ ਹੈ। ਕਈ ਪਿੰਡ ਦੇ ਲੋਕ ਉਹਨਾਂ ਦੇ ਹੁਣ ਇਹ ਗੱਲਾਂ ਕਹਿ ਰਹੇ ਨੇ, ਜਿਹੜੇ ਇੱਥੋਂ ਦੇ ਨਰਟੌਲ ਪਿੰਡ ਦੇ, ਅੰਮ੍ਰਿਤਸਰ ਦੇ, ਤਰਨਤਾਰਨ।
ਮੈਂ ਕਹਿੰਦਾ ਤੁਹਾਡੇ ਜਾਣਬੁੱਝ ਕੇ ਬੰਦੇ ਨੇ ਗੱਡੀ ਵਿੱਚ ਮਾਰਤੀ। ਤੁਸੀਂ ਦੱਸੋ, ਤੁਹਾਡੇ ਕੋਲੇ ਟਰੱਕ ਦਾ ਲਾਇਸੈਂਸ ਹੈ, ਤੁਸੀਂ ਹਾਈਵੇ ਰੋਡ ਤੇ, ਵੱਡੇ ਰੋਡ ਤੇ ਜਾ ਰਹੇ ਹੋ, ਤੁਸੀਂ ਯੂ ਟਰਨ ਕਿਉਂ ਮਾਰਿਆ ਉੱਥੋਂ, ਜਦੋਂ ਉੱਥੋਂ ਯੂ ਟਰਨ ਬਣਦਾ ਹੀ ਨਹੀਂਗਾ? ਕਿਉਂ ਮਾਰਿਆ ਤੁਸੀਂ ਦੱਸੋ?
ਸਵਾਲ ਤੁਹਾਡੇ ਤੇ ਉੱਠਦੇ ਨੇ ਨਾ ਇਸ ਚੀਜ਼ ਦੇ। ਅਗਲਾ ਪਿੱਛੇ ਸ਼ਰਾਬ ਪੀਤੀ ਸੀ, ਕੁਝ ਵੀ ਹੈਗਾ ਸੀ, ਜਾਣ ਬੁੱਝ ਕੇ ਗੱਡੀ ਮਾਰਤੀ, ਅਗਲੇ ਦੇ ਤਿੰਨ ਜੀ ਮਰੇ ਆ। ਇਹ ਗੱਲ ਮੈਂ ਹੋਰ ਕਹੀ ਸੀ, ਉਸ ਮੁੰਡੇ ਵਾਸਤੇ ਪਟੀਸ਼ਨ ਪਾਉਣ ਵਾਸਤੇ ਲੱਖਾਂ ਬੰਦੇ ਕਹਿੰਦੇ ਸਾਈਨ ਕਰ ਰਹੇ ਨੇ, ਕਰ ਦਿਓ। ਬਲੱਡ ਮਨੀ ਦੀ ਗੱਲ ਕਰਦੇ, ਬਲੱਡ ਮਨੀ ਤਾਂ ਚੱਲਦੀ ਨਹੀਂ, ਪਰਿਵਾਰ ਨਾਲ ਕੰਪਰੋਮਾਈਜ਼ ਹੋ ਜਾਊਗਾ। ਅੱਛਾ, ਉਹੀ ਗੱਲ ਜੇ ਬਿਹਾਰ ਦਾ ਪ੍ਰਵਾਸੀ ਜਾਂ ਯੂਪੀ ਦਾ ਪ੍ਰਵਾਸੀ ਇੱਥੇ ਉਹ ਤਿੰਨ ਬੰਦੇ ਮਾਰ ਕੇ ਭੱਜ ਜਾਵੇ, ਤੁਸੀਂ ਕੀ ਕਰੋਗੇ? ਮੈਂ ਤੁਹਾਡੇ ਸਵਾਲ ਕਰਦਾ, ਤੁਸੀਂ ਮਾਫੀ ਦਿਓਗੇ ਉਹਨੂੰ?
ਨਹੀਂ ਦਿੱਤੀ। ਇੱਥੇ ਪਿੱਛੇ ਜੇ ਹੋਇਆ ਸੀਗਾ ਕੁੰਬੜਾ ਦੇ ਵਿੱਚ ਇਹੋ ਜਿਹਾ।
ਬਸ ਫਿਰ ਮੈਂ ਗੱਲ ਦੇਖੋ ਜਿਹੜੀ ਕਰਨੀ ਚਾਹੁੰਦਾ, ਐਜ ਸਿੱਖ ਹੋਣ ਦੇ ਨਾਂ ਤੇ, ਸਿੱਖ ਹੋਣ ਦਾ ਮਤਲਬ ਇਹ ਨਹੀਂ ਹੈਗਾ ਵੀ ਤੁਸੀਂ ਇੱਕ ਕਤਾਰ ਵਿੱਚ ਖੜੇ ਹੋ, ਤੁਹਾਡੀ ਪਹਿਚਾਣ ਹੋਣੀ ਆ ਉੱਥੇ। ਬਥੇਰੇ ਪੱਗਾਂ ਬੰਨ੍ਹ ਕੇ ਹੁਣ ਸ਼ਿਲਪਾ ਸ਼ੈਟੀ ਦੇ ਘਰ ਵਾਲਾ ਪਿਕਚਰ ਲੈ ਕੇ ਆ ਰਿਹਾ, ਕੀ ਹੈ ਇਹ? ਪੱਗਾਂ ਵਾਲੇ ਨੇ ਕਿੰਨਾ ਪੰਜਾਬ ਨੂੰ ਪਹਿਲਾਂ ਲੁੱਟਿਆ ਤੇ ਹੁਣ ਲੁੱਟ ਲੈਣਗੇ, ਦਿੱਤਾ ਕੀ ਇਹਨਾਂ ਨੇ? ਹੁਣ ਕਹਿੰਦਾ ਮੈਂ ਪੰਡਾਂ ਰੁਪਈਆਂ ਦੀਆਂ ਬਣਾ ਲਈਆਂ, ਹੁਣ ਮੈਂ ਸਿੱਖ ਕਿਰਦਾਰ ਵਿੱਚ ਰਹਿਣਾ।
ਉਹ ਕਈ ਹੋਰ ਤਰ੍ਹਾਂ ਦੀਆਂ ਫਿਲਮਾਂ ਜਿਹੜੀਆਂ ਰਿਲੀਜ਼ ਕਰਦੇ ਰਹੇ।
ਮੈਂ ਕਹਿੰਦਾ ਕੁਛ ਕਰੇ ਜਾਣ ਜੀ। ਹੁਣ ਕੀ ਹੈ, ਮੈਂ ਉਹ ਗੱਲ ਕਹਿਣੀ ਨਹੀਂ ਚਾਹੁੰਦਾ, ਜਦੋਂ ਮੁੱਕੇ ਘੜੇ ਦੇ ਵਿੱਚੋਂ ਦਾਣੇ ਸੱਜ ਗਏ ਸਿੰਘ ਸਭੀਏ, ਹਨਾ, ਇਦਾਂ ਕੋਈ ਹੈਗੀ ਹੈ ਕਹਾਵਤ, ਉਹ ਗੱਲ ਹੋਈ ਹੋਈ ਹੈ।
ਉਹ ਸਿੱਧੇ ਤੌਰ ਤੇ ਹੈ ਪੋਰਨ ਵੀਡੀਓ ਬਣਾ ਰਿਹਾ ਸੀਗਾ, ਉਸ ਤੋਂ ਬਾਅਦ ਫਿਰ ਘਰ ਦੇ ਵਿੱਚ ਵੀ ਰੌਲਾ ਪਿਆ ਉਹਨਾਂ ਦੇ।
ਵਾਇਰਲ ਹੋਈਆਂ ਨੇ, ਕੇਸ ਚੱਲਿਆ ਉਹ ਤੇ, ਉਹਦੇ ਵਿੱਚ ਬਰੀ ਹੋਇਆ ਕਿ ਨਹੀਂ ਹੋਇਆ, ਜੇ ਮੁਕੱਦਮਾ ਚੱਲੀ ਜਾਂਦਾ। ਦੇਖੋ, ਮੇਰੇ ਤੇ ਜਦੋਂ ਬੰਦੇ ਸਵਾਲ ਕਰਦੇ ਆ ਜਾਂ ਕਈਆਂ ਨੂੰ ਕੌੜਾ ਲੱਗਦਾ, ਉਦੋਂ ਮਤਲਬ ਇਹ ਹੁੰਦਾ ਉਹਨਾਂ ਦਾ ਵੀ ਬੂਟਾ ਸਿੰਘ ਇੱਕ Punjabi ਹੋਣ ਦੇ ਨਾਤੇ, ਸਿੱਖ ਹੋਣ ਦੇ ਨਾਤੇ ਇਹੋ ਜਿਹੀਆਂ ਗੱਲਾਂ ਕਿਉਂ ਕਰਦਾ। ਇਹਦਾ ਮਤਲਬ ਜੇ ਉੱਥੇ ਬੰਦੇ ਨੂੰ ਅੱਜ ਤੁਸੀਂ ਬਚਾ ਲੈਂਦੇ ਹੋ ਪਟੀਸ਼ਨ ਪਾ ਕੇ, ਉਹਦੀ ਸਜ਼ਾ ਮਾਫ ਹੋ ਜੇ ਜਾਂ ਉਹਨੂੰ ਘੱਟ ਹੋ ਜੇ, ਤਾਂ ਤੁਸੀਂ ਖੁੱਲ੍ਹ ਦੇ ਰਹੇ ਹੋ ਵੀ ਤੁਹਾਡੇ ਪਿੱਛੇ ਖੜੇ ਹੋ, ਕੱਲ੍ਹ ਨੂੰ ਕੋਈ ਇਹੋ ਜਿਹੀ ਗਲਤੀ ਹੋ ਜੇ।
ਉਹਨੇ ਜਾਣ ਕੇ ਮਾਰਿਆ? ਤੁਸੀਂ ਇਹ ਸੋਚ ਰਹੇ ਹੋ ਕਿ ਉਹਨੇ ਜਾਣ ਕੇ ਮਾਰਤੇ ਉਹ ਪਰਿਵਾਰ?
ਮੈਂ ਕਹਿੰਦਾ ਜਦੋਂ ਤੁਸੀਂ ਗੋਲੀ ਮਾਰਨਾ ਮਤਲਬ ਨਹੀਂ ਹੁੰਦਾ ਜੀ।
ਉਹਨੇ ਗੋਲੀ ਮਾਰੀ ਕੋਈ?
ਲਾਇਸੈਂਸ ਜਦੋਂ ਤੁਸੀਂ ਉੱਥੇ ਲੈਂਦੇ ਹੋ, ਪੂਰੀ ਥਿਉਰੀ ਤੁਹਾਨੂੰ ਪੜ੍ਹਾਈ ਜਾਂਦੀ ਹੈ ਵੀ ਤੁਸੀਂ ਯੂਟਰਨ ਇੱਥੋਂ ਮਾਰ ਨਹੀਂ ਸਕਦੇ।
ਲਾਇਸੈਂਸ ਤਾਂ ਉੱਥੋਂ ਦੀ ਅਮਰੀਕਾ ਦੀ ਸਰਕਾਰ ਨੇ ਦਿੱਤਾ ਉਹਨਾਂ ਨੂੰ।
ਕਿਸੇ ਨੇ ਮਰਜ਼ੀ ਦਿੱਤਾ, ਤੁਸੀਂ ਉਹਦੀ ਥਿਉਰੀ ਤੇ ਪੜ੍ਹੀ ਆ ਨਾ, ਤੁਸੀਂ ਉਹਦੇ ਕੁਐਸਚਨ ਆਨਸਰ ਦਿੱਤੇ ਨੇ ਤਾਂ ਤੁਸੀਂ ਉਹਦੇ ਵਿੱਚ ਪਾਸ ਹੋਏ ਹੋ। ਤੁਹਾਡੇ ਉਹ ਪਹਿਲਾਂ ਰੂਲ ਦੇ ਵਿੱਚ ਹੈਗਾ ਸੀ ਵੀ ਐਸੇ ਯੂਟਰਨ ਇੱਥੋਂ ਮਾਰ ਨਹੀਂ ਸਕਦੇ, ਕਿਉਂ ਮਾਰਿਆ ਤੁਸੀਂ? ਫਿਰ ਤੁਸੀਂ ਇੱਕ ਸਿੱਖ ਹੋਣ ਦੇ ਨਾਂ ਤੇ, ਹੁਣ ਮੈਂ ਗੱਲਾਂ ਕਰਦਾ ਵੀ ਸਾਨੂੰ ਸਹਿਜ ਚਾਹੀਦਾ, ਸਹਿਜ ਚਾਹੀਦਾ, ਮੈਂ ਕਹੀ ਜਾਵਾਂ, ਮੇਰੇ ਆਪਣੇ ਕੋਲ ਸਹਿਜ ਹੈ ਨਹੀਂ। ਇੰਨੀ ਕਿਹੜੀ ਪੂਛ ਨੂੰ ਅੱਗ ਲੱਗੀ ਸੀ? ਤੁਹਾਡੇ ਪਿੱਛੇ ਕੈਮਰਾ, ਚਾਰ ਸ਼ੀਸ਼ੇ ਲੱਗਿਆ ਟਰੱਕ ਦੇ ਵਿੱਚ, ਬੈਕ ਸਾਈਡ ਕੈਮਰਾ ਹੁੰਦਾ, ਉਹਦੇ ਸਾਈਡਾਂ ਤੇ ਕੈਮਰਾ ਹੁੰਦਾ, ਤੁਹਾਨੂੰ ਵਧੀਆ ਪਿਕਚਰ ਦਿਸ ਰਹੀ ਹੈ ਉੱਥੇ, ਤੁਸੀਂ ਕਿਉਂ ਨਹੀਂ ਦੇਖਿਆ?
ਕਈ ਲੋਕ ਇਹ ਵੀ ਕਹਿ ਰਹੇ ਨੇ ਉਹਨਾਂ ਦੇ ਪਿੰਡ ਦੇ ਕਿ ਜਾਣੇ ਅਣਜਾਣੇ ਦੇ ਵਿੱਚ ਕਈ ਵਾਰ ਕਈ ਗਲਤੀਆਂ ਹੋ ਜਾਂਦੀਆਂ ਨੇ। ਕਹਿੰਦੇ ਵੀ ਉਹ ਕਿਹੜਾ ਉੱਥੇ ਕ੍ਰਾਈਮ ਕਰਨ ਗਿਆ, ਉਹ ਤਾਂ ਆਪਣਾ ਕਹਿੰਦੇ ਭਵਿੱਖ ਸਵਾਰਨ ਗਿਆ ਸੀਗਾ ਆਪਣੇ ਪਿਓ ਵਾਸਤੇ, ਆਪਣੀ ਮਾਂ ਵਾਸਤੇ, ਜਿਹੜਾ ਪਿਓ ਇਸ ਦੁਨੀਆ ਤੋਂ ਚਲਿਆ ਗਿਆ, ਕਹਿੰਦੇ ਉਹਨਾਂ ਵਾਸਤੇ ਕਰਨ ਗਿਆ ਹੋਇਆ ਸੀਗਾ। ਕਹਿੰਦੇ ਵੀ ਉਹ ਥੋੜੀ ਕਿਸੇ ਬੰਦੇ ਮਾਰਨ ਨੂੰ ਤੁਰਿਆ ਫਿਰਦਾ ਸੀ ਵੀ ਥਾਂ ਥਾਂ ਤੇ ਗੋਰੇ ਮਾਰੀ ਜਾ ਰਿਹਾ ਸੀ ਉੱਥੇ।
ਦੇਖੋ, ਗਲਤੀਆਂ ਸਭ ਤੋਂ ਹੁੰਦੀਆਂ ਜੀ, ਆਪਾਂ ਕਿਹੜਾ ਕਰਦੇ ਨਹੀਂ। ਪਤਾ ਨਹੀਂ ਕੱਲ੍ਹ ਨੂੰ ਕੀ ਗਲਤੀ ਕਰਦੀ, ਗਲਤੀਆਂ ਦਾ ਪੁਤਲਾ ਬੰਦਾ, ਇਹ 'ਚ ਕੋਈ ਸ਼ੱਕ ਨਹੀਂ। ਮੈਂ ਇੱਥੋਂ ਨਹੀਂ ਭੱਜ ਸਕਦਾ, ਗਲਤੀ ਹਰੇਕ ਬੰਦੇ ਤੋਂ ਹੁੰਦੀ ਹੈ, ਪਰ ਪ੍ਰੋਬਲਮ ਤੁਹਾਡੇ ਕੀ ਆ ਉਹਦੇ ਵੱਲ ਧਿਆਨ ਦਿਓ। ਤੁਸੀਂ ਅਮਰੀਕਾ ਵਿੱਚ ਰਹਿੰਦੇ ਹੋ, ਇੱਥੇ ਭਾਰਤ ਦਾ ਕਾਨੂੰਨ ਨਹੀਂ ਉੱਥੇ ਲਾਗੂ ਹੁੰਦਾ, ਉੱਥੇ ਅਮਰੀਕਾ ਦਾ ਕਾਨੂੰਨ ਲਾਗੂ ਹੁੰਦਾ। ਸਭ ਤੋਂ ਵੱਧ ਟਰੋਲ ਕਿਹਨੇ ਕੀਤਾ?
ਪੰਜਾਬੀਆਂ ਨੇ ਕੀਤਾ। ਅਮਰੀਕਾ ਦਾ ਮੀਡੀਆ ਤਾਂ ਇੰਨਾ ਪਿੱਛੇ ਪਿਆ ਹੀ ਨਹੀਂ। ਉਹ ਤਾਂ ਅਮਰੀਕਾ ਦਾ ਮੀਡੀਆ ਤਾਂ ਇੰਨਾ ਟਰੋਲ ਹੀ ਨਹੀਂ ਕਰਦਾ ਪਹਿਲੀ ਗੱਲ ਤਾਂ, ਨਾ ਉਹ ਇਜਾਜ਼ਤ ਦਿੰਦੇ ਵੀ ਮੀਡੀਆ ਵਿੱਚ ਇਹੋ ਜਿਹੀ ਗੱਲ ਜ਼ਿਆਦਾ ਆਵੇ। ਕੌਣ ਫੈਲਾ ਰਿਹਾ? ਸਾਡੇ Punjabi ਫੈਲਾ ਰਹੇ ਆ। ਉਹਨਾਂ ਵਿੱਚ ਮੈਂ ਵੀ ਇੱਕ ਹੈਗਾ। ਮੈਨੂੰ ਇੱਦਾਂ ਲੱਗਾ ਵੀ ਇਹ ਸਹੀ ਨਹੀਂ ਹੈਗਾ, ਵੀ ਇਹ ਗਲਤ ਹੋਇਆ।
ਉਹ ਤਾਂ ਕਈ ਕਹਿ ਰਹੇ ਨੇ ਪਿੰਡ ਵਾਲੇ ਜਾਂ ਡਾਕਟਰ ਸਵਰਨ ਸਿੰਘ ਜਾਂ ਹੋਰ ਕਈ ਲੋਕ ਨੇ, ਵਕੀਲ ਨੇ ਇਸ 'ਚ ਕੰਮ ਕਰ ਰਹੇ, ਉਹ ਕਹਿੰਦੇ ਕਿ ਕਈ ਬਾਹਰ ਦੇ ਹੀ ਗੋਰੇ ਨੇ ਜਿਹੜੇ ਇਸ ਤੇ ਪੈਸੇ ਕਮਾ ਰਹੇ ਨੇ, ਕਹਿੰਦੇ ਡਾਲਰ ਇਕੱਠੇ ਕਰ ਰਹੇ ਆ, ਕਹਿੰਦੇ ਹੈਕਰ ਬਹੁਤ ਤਗੜੇ ਨੇ ਕਹਿੰਦੇ ਬਾਹਰਲੇ ਮੁਲਕਾਂ।
ਮੈਂ ਕਹਿੰਦਾ ਜੀ ਜਿਹੜਾ ਬੰਦਾ ਇਹ ਕੰਮ ਕਰ ਰਿਹਾ ਉਹਦੇ ਲਈ ਗਲਤ ਹੈ। ਆਪਾਂ ਉਹਨੂੰ ਕਦੋਂ ਕਿਹਾ? ਮੈਂ ਤਾਂ ਖੁਦ ਵੀਡੀਓ ਪਾਈ ਹੈ ਇਸ ਵਿਸ਼ੇ ਤੇ ਵੀ ਜਿਹੜੇ ਬੰਦੇ ਧੰਦਾ ਬਣਾ ਕੇ ਪੈਸੇ ਕਮਾ ਰਹੇ ਨੇ, ਅਸੀਂ ਕਦੋਂ ਹੱਕ ਵਿੱਚ ਹੈਗਾ। ਮੈਂ ਤਾਂ ਗੱਲ ਇਹ ਕੀਤੀ ਆ ਵੀ ਜੀ ਉਸ ਮੁੰਡੇ ਨੇ ਉੱਥੋਂ ਦਾ ਲਾਇਸੈਂਸ ਲਿਆ ਸੀਗਾ ਤਾਂ ਐਡੀ ਬੇਵਕੂਫੀ ਨਹੀਂ ਕਰਨੀ ਸੀ। ਹੁਣ ਉਹਦੇ ਨਾਲ ਇੱਕ ਪੁਆਇੰਟ ਹੋਰ ਉੱਠ ਖੜਿਆ। ਉਹਨਾਂ ਨੇ ਜਿਹੜੇ ਟਰੱਕ ਡਰਾਈਵਰ ਹੈਗੇ ਨੇ ਉਹਨਾਂ ਦਾ ਵਰਕ ਪਰਮਿਟ ਜਿਹੜੇ ਕਹਿੰਦੇ ਰੋਕ ਲਾਤੀ ਹੈ। ਹੁਣ ਖਮਿਆਜਾ ਕਿਹਨੂੰ ਭੁਗਤਣਾ ਪਊਗਾ? ਹੁਣ ਇਹ ਟਰੋਲ ਕਿਉਂ ਕੀਤਾ ਗਿਆ? ਉਹਨੂੰ ਬਚਾਉਣ ਵਾਸਤੇ ਟਰੱਕਾਂ ਵਾਲੇ, ਟਰੱਕ ਕੰਪਨੀਆਂ ਵਾਲੇ ਕਿਉਂ ਸਾਹਮਣੇ ਆਏ ਵੀ ਸਾਡਾ ਧੰਦਾ ਖਤਮ ਹੋ ਸਕਦਾ, ਤਾਂ ਕਿਹਾ ਵੀ ਪੈਸੇ ਇਕੱਠੇ ਕਰ ਲਓ, ਪਟੀਸ਼ਨਾਂ ਪਾਓ। ਉੱਦਾਂ ਕਿਹਨੇ ਪਾਉਣਾ ਸੀ? ਉੱਦਾਂ ਉੱਥੇ ਇੰਸੀਡੈਂਟ ਬਥੇਰੇ ਹੁੰਦੇ ਆ, ਕਿਉਂਕਿ ਜਦੋਂ ਰੋਕ ਲਾਈ ਟਰੰਪ ਵੱਲੋਂ ਵੀ ਅਸੀਂ ਜਿਹੜੇ ਟਰੱਕ ਡਰਾਈਵਰ ਹੈਗੇ, ਖਾਸ ਕਰਕੇ Punjabi ਜਾਂ ਭਾਰਤੀ, ਵੀ ਉਹਨਾਂ ਨੂੰ ਅਸੀਂ ਵਰਕ ਪਰਮਿਟ ਨਹੀਂ ਦੇਵਾਂਗੇ, ਰੋਕ ਲਾਤੀ ਹੈ, ਤਾਂ ਇਹ ਕੰਮ ਉੱਠਿਆ, ਤਾਂ ਮੁੱਦਾ ਛਿੜਿਆ ਉਹਦਾ।
ਜਿਹੜੇ ਪੰਜਾਬ ਦੇ ਕਈ ਲੋਕ ਨੇ ਜਾਂ ਕਈ ਹਾਲਾਂਕਿ ਪੰਜਾਬ ਦੇ ਨਹੀਂ, ਹਰਿਆਣਾ ਜਿਹੜੇ ਨਾਲ ਦੇ ਜਿੱਥੇ ਵੀ Punjabi ਬੋਲਦੇ ਲੋਕ ਨੇ, ਉਹ ਉਮੀਦ ਕਰ ਰਹੇ ਨੇ ਕਿ ਵੀ ਚਲੋ ਜੇ ਮੁੰਡੇ ਤੋਂ ਗਲਤੀ ਹੋਣੀ ਹੈ ਤਾਂ ਉਹਨੂੰ ਜਿਹੜੀ ਥੋੜ੍ਹੀ ਬਹੁਤੀ ਸਜ਼ਾ ਦੇਣਾ, ਜੇ 40 ਸਾਲ ਦੀ ਕਿਹਾ ਤਾਂ 20 15 ਸਾਲ ਦੀ ਕਰ ਦਿਓ। ਕਹਿੰਦੇ ਕਿ ਵੀ ਉਹਨੂੰ ਸਜ਼ਾ ਜ਼ਰੂਰ ਮਿਲੇ, ਵੀ ਉਹਨੂੰ ਮਾਫ ਨਾ ਕਰੋ, ਬਰੀ ਨਾ ਕਰੋ, ਸਜ਼ਾ ਜ਼ਰੂਰ ਦਿਓ ਪਰ ਘੱਟ ਦਿਓ। ਤੁਸੀਂ ਕੀ ਚਾਹੁੰਦੇ ਹੋ, ਘੱਟ ਮਿਲੇ ਕਿ ਉਹਨੂੰ ਬਸ ਫਾਂਸੀ ਮਿਲ ਜਾਣੀ ਚਾਹੀਦੀ ਹੈ, ਕਿ ਜੇ ਉਹਨੇ ਤਿੰਨ ਮਾਰੇ ਤਾਂ ਉਹਨੂੰ ਮਾਰ ਦਿਓ?
ਮੈਂ ਕਹਿੰਦਾ ਜੀ ਅਸੀਂ ਪਟੀਸ਼ਨ ਪਾ ਸਕਦੇ ਹਾਂ ਉਹਨਾਂ ਦੀ ਅਦਾਲਤ ਵਿੱਚ,
ਜਿਹੜੀ ਆਨਲਾਈਨ ਪਟੀਸ਼ਨ ਚੱਲਦੀ ਹੈ, ਜਿਹੜੇ ਲੋਕ ਹੱਕ 'ਚ ਪਟੀਸ਼ਨਾਂ ਪਾ ਰਹੇ ਨੇ।
ਹਾਂ ਉਹ ਅਸੀਂ ਪਾ ਸਕਦੇ ਹਾਂ ਤੇ ਉਹਦੇ ਵਿੱਚ ਅਸੀਂ ਸਾਨੂੰ ਅਦਾਲਤ ਦੇ ਨਾਲ ਹੀ ਖੜਨਾ ਪੈਣਾ।
ਹੂੰ ਹੂੰ
ਅਦਾਲਤ ਦਾ ਜੋ ਫੈਸਲਾ ਹੋਊਗਾ ਉਹ ਮਨਜ਼ੂਰ ਹੋਣਾ ਚਾਹੀਦਾ, ਉਹ ਮੁੰਡੇ ਨੂੰ ਵੀ ਹੋਣਾ ਚਾਹੀਦਾ, ਸਾਨੂੰ ਵੀ ਹੋਣਾ ਚਾਹੀਦਾ। ਇਹਦੇ ਵਿੱਚ ਤੁਸੀਂ ਇਹ ਦੇਖਿਓ, ਜੇ ਤੁਸੀਂ ਅੱਜ ਉਸ ਮੁੰਡੇ ਨੂੰ ਮਾਫ ਕਰੋ ਨਾ, ਮੈਂ ਕੌਣ ਹੁੰਦਾ ਮਾਫ ਕਰਨ ਵਾਲਾ? ਮੈਂ ਕੋਈ ਜੱਜ ਥੋੜ੍ਹੀ ਲੱਗਾ।
ਹੂੰ
ਮੈਂ ਤਾਂ ਇਹ ਕਹਿਣ ਦੀ ਕੋਸ਼ਿਸ਼ ਕੀਤੀ ਹੈ ਵੀ ਮਾੜੀ ਜਿਹੀ ਗਲਤੀ ਪਿੱਛੇ ਕਿੱਡਾ ਵੱਡਾ ਖਮਿਆਜਾ ਤੁਹਾਨੂੰ ਭੁਗਤਣਾ ਪਿਆ। ਇੱਕ ਝੂਠ ਨੂੰ ਛੁਪਾਉਣ ਵਾਸਤੇ ਹਜ਼ਾਰਾਂ ਝੂਠ ਹੋਰ ਬੋਲਣਾ ਪਊ। ਅਸਾਇਲਮ ਦੀ ਵਿੱਚ ਗੱਲ ਆ ਗਈ ਹੈ, ਵਰਕ ਪਰਮਿਟ ਦੀ ਵਿੱਚ ਗੱਲ ਆ ਗਈ ਹੈ, ਠੀਕ ਹੈ।
ਹੂੰ ਹੂੰ
ਜਿਹੜੀਆਂ ਪਟੀਸ਼ਨਾਂ ਪਾ ਕੇ ਤੁਸੀਂ ਦਿਵਾਲਾ ਕੱਢਿਆ ਜਾਂ ਤੁਸੀਂ ਉਸ ਮੁੰਡੇ ਨੂੰ ਟਰੋਲ ਕੀਤਾ, ਉਹ ਵੱਖਰਾ, ਕਿੰਨੀ ਬਦਨਾਮੀ ਕੀਤੀ ਹੈ।
ਹੂੰ
ਤੁਸੀਂ ਉੱਥੇ ਪੱਗ ਦੀ ਗੱਲ ਕਰਦੇ ਹੋ, ਤੁਸੀਂ ਦੱਸੋ ਜਦੋਂ ਤੁਸੀਂ ਹਵਾਲਾਤ ਵਿੱਚ ਹੁੰਦੇ ਹੋ, ਤੁਹਾਨੂੰ ਪੱਗ ਦਿੰਦੇ ਆ ਇੱਥੇ ਪੁਲਿਸ ਵਾਲੇ?
ਹੂੰ
ਕੁਛ ਵੀ ਨਹੀਂ ਦਿੰਦੇ।
ਹੂੰ ਹੂੰ ਹੂੰ
ਉਹ ਪੱਗ ਤੁਹਾਡੇ ਸਿਰ ਤੋਂ ਲਾਹੀ ਹੁੰਦੀ ਹੈ, ਠੀਕ ਹੈ। ਜਦੋਂ ਉਹ ਅਦਾਲਤ ਵਿੱਚ ਗਿਆ ਉਹਦੀ ਪੱਗ ਲਾਹੀ ਹੋਈ ਆ, ਅਗਲਿਆਂ ਦਾ ਰੂਲ ਹੈ ਉੱਥੇ, ਤੁਸੀਂ ਕਿੱਦਾਂ ਇੰਟਰਫੇਅਰ ਕਰਦੇ ਹੋ?
ਹੂੰ। ਨਹੀਂ, ਇੱਥੇ ਤਾਂ ਇੰਡੀਆ ਦੀਆਂ ਜੇਲ੍ਹਾਂ 'ਚ ਤਾਂ ਬਹੁਤ ਘੱਟ ਜਿਹੜੀ ਪੱਗ ਲਾਹੀ ਜਾਂਦੀ ਹੈ, ਪਰ ਬਾਹਰਲੇ ਮੁਲਕ ਦੇ ਵਿੱਚ ਜਿਸ ਤਰੀਕੇ ਨਾਲ ਪਹਿਲਾਂ ਹੀ ਉਹ ਤਾਂ ਪਹਿਲਾਂ ਤੋਂ ਚੱਲਦਾ ਆ ਰਿਹਾ, ਕਈ ਜਿਹੜੇ ਨੇ ਉੱਥੇ ਜੇਲ੍ਹਾਂ ਕੱਟ ਕੇ ਆ ਚੁੱਕੇ ਨੇ, ਉਹ ਦੱਸਦੇ ਹੁੰਦੇ ਆ ਕਿ ਵੀ ਉੱਥੇ ਕੁਛ ਨਹੀਂ ਦਿੰਦੇ, ਕਿਉਂਕਿ ਉਹਨਾਂ ਨੂੰ ਡਰ ਹੁੰਦਾ ਕਿ ਕੱਲ੍ਹ ਨੂੰ ਕੋਈ ਘਟਨਾ ਨਾ ਵਾਪਰ ਜਾਵੇ। ਕਿ ਲੱਗਦਾ ਨਹੀਂ ਕਿ ਜਿਸ ਤਰੀਕੇ ਨਾਲ ਲੋਕਾਂ ਦੀਆਂ ਭਾਵਨਾਵਾਂ ਨੇ ਕਿ ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਕੇਸਾਂ ਨੂੰ ਇਸ ਤਰੀਕੇ ਨਾਲ ਰੱਖਿਆ ਕਿ ਉਹ ਅੱਖਾਂ ਚੱਕ ਕੇ ਵੀ ਨਹੀਂ ਦੇਖ ਪਾ ਰਿਹਾ ਸੀਗਾ, ਪੱਗ ਵੀ ਨਹੀਂ ਸਿਰ ਦੇ ਉੱਤੇ, ਨਾ ਕੋਈ ਪਰਨਾ।
ਦੇਖੋ, ਜੇ ਅਗਰ ਜੱਜ ਸਾਹਮਣੇ ਪੇਸ਼ ਕਰਨਾ ਕਹਿੰਦੇ, ਉਦੋਂ ਤਾਂ ਕਹਿੰਦੇ ਪੱਗ ਬੰਨ੍ਹ ਸਕਦੇ ਸੀਗੇ ਕਹਿੰਦੇ।
ਦੇਖੋ, ਅਗਲੇ ਦੀ ਮਰਜ਼ੀ ਹੈ ਜੀ, ਤੁਸੀਂ ਉਹਨਾਂ ਦੀ ਕੰਟਰੀ ਵਿੱਚ ਜਾ ਕੇ ਆਪਣਾ ਰੂਲ ਨਹੀਂ ਉੱਥੇ ਫੋਲੋ ਕਰ ਸਕਦੇ, ਠੀਕ ਹੈ, ਇਹ ਤੁਹਾਨੂੰ ਗੱਲ ਮੰਨਣੀ ਪੈਣੀ ਹੈ। ਤੁਸੀਂ ਪਲੇਨ ਚੜ੍ਹਨ ਵੇਲੇ ਜਹਾਜ਼ ਦੇ ਵਿੱਚ ਦੇ ਚੜ੍ਹਨ ਤੋਂ ਪਹਿਲਾਂ ਸ੍ਰੀ ਸਾਹਿਬ ਬੈਗ ਵਿੱਚ ਪਾ ਲੈਂਦੇ ਹੋ, ਠੀਕ ਹੈ ਨਾ ਗੱਲ? ਇੱਥੇ ਐਮਬੈਸੀ ਵਿੱਚ ਵੀ ਇਹ ਮੁੱਦੇ ਬੜੇ ਸਾਡੇ ਉੱਠਦੇ ਆ, ਅਸੀਂ ਉਹਨਾਂ ਦੇ ਕਾਨੂੰਨ ਵਿੱਚ।
ਤੁਸੀਂ ਵੀ ਪਾ ਲੈਂਦੇ ਹੋ ਜਦੋਂ ਜਾਂਦੇ ਹੋ?
ਸਾਰੇ ਹੀ ਪਾਉਂਦੇ ਜੀ, ਕੌਣ ਨਹੀਂ ਪਾਉਂਦਾ? ਜਦੋਂ ਚੜ੍ਹਨ ਨਹੀਂ ਦਿੰਦੇ ਉਹ।
ਬਿਲਕੁਲ, ਕਿਸੇ ਨੂੰ ਨਹੀਂ ਚੜ੍ਹਨ
ਕਿਸੇ ਨੂੰ ਨਹੀਂ ਚੜ੍ਹਨ ਦਿੰਦੇ। ਜਦੋਂ ਦਿੱਲੀ ਏਅਰਪੋਰਟ ਤੇ ਐਂਟਰ ਹੋਈਦਾ, ਇੱਥੇ ਮੇਰੀ ਤਾਂ ਸਿਫਤ ਇਹ ਹੈ ਵੀ ਸਾਡੇ ਕੋਲ ਝੂਠੀਆਂ ਅਰਦਾਸਾਂ ਨਹੀਂ ਹੁੰਦੀਆਂ। ਮੈਂ ਰੂਲ ਫੋਲੋ ਕਰਦਾ, ਮੈਂ ਆਪਣੇ ਲੈਗੇਜ ਵਿੱਚ ਸ੍ਰੀ ਸਾਹਿਬ ਘਰੋਂ ਹੀ ਪਾਈ ਹੁੰਦੀ ਹੈ। ਤੇ ਇਹ ਕੀ ਕਰਦੇ, ਅਰਦਾਸ ਕਰਕੇ ਪਾ ਲਓ ਜੀ, ਅਰਦਾਸ ਕਰਕੇ ਲਾਹ ਲਓ ਜੀ, ਉੱਥੇ ਜਾ ਕੇ ਇੱਦਾਂ ਕੁਝ ਨਹੀਂ ਹੁੰਦਾ। ਉਹ ਕਿਹੜਾ ਅੰਮ੍ਰਿਤ ਉਡਾਉਣ ਵਾਸਤੇ ਗੱਲ ਕਰਦੇ ਆ? ਉਹ ਕਹਿੰਦੇ ਸਾਡੀ ਪ੍ਰੋਟੋਕਾਲ ਹੈਗੀ ਆ ਵੀ ਅਸੀਂ ਸਿਕਿਉਰਿਟੀ ਪਰਪਸ ਹੈਗਾ, ਅਸੀਂ ਨਹੀਂ ਪਾਉਣ ਦਿੰਦੇ, ਗੱਲ ਖਤਮ। ਬਟ ਜਿਹੜਾ ਪ੍ਰਚਾਰਕ ਹੈਗਾ ਮੈਨੂੰ ਦੱਸ ਦੇ ਵੀ ਕਿਹੜਾ ਸ੍ਰੀ ਸਾਹਿਬ ਪਾ ਕੇ ਚੜ੍ਹਦਾ।
ਤੁਸੀਂ ਅਸਾਈਲਮ ਦੀ ਗੱਲ ਕਰ ਰਹੇ ਹੋ ਕਿ ਅਸਾਈਲਮ ਜਿਹੜੀ ਆ ਉਹ ਦਿੱਤੀ ਜਾਂਦੀ ਹੈ, ਉਹ ਲੀਗਲ ਨਹੀਂ ਹੈਗੀ, ਇਲੀਗਲ ਦੇ ਤੌਰ ਦੇ ਉੱਤੇ ਇਹ ਚੀਜ਼ਾਂ। ਕੌਣ ਹੈ ਅਸਾਈਲਮ ਦੇਣ ਵਾਲਾ? ਜੇ ਅਸਾਈਲਮ ਉੱਥੇ ਭੇਜ ਰਿਹਾ, ਪੰਜਾਬ ਦੇ ਨੌਜਵਾਨਾਂ ਨੂੰ ਰੁਜ਼ਗਾਰ ਹੀ ਹੋਊਗਾ ਕਿ ਵੀ ਉੱਥੇ ਜਾ ਕੇ ਚਲੋ ਬੈਠ ਕੇ ਕੰਮ ਕਰ ਰਹੇ ਆ?
ਦੇਖੋ, ਉਹਨਾਂ ਦੀ ਇਮੀਗ੍ਰੇਸ਼ਨ ਨੇ ਅਸਾਈਲਮ ਦਾ ਜਿਹੜਾ ਕੇਸ ਹੈ ਉਹ ਲੈ ਲੈਣਾ, ਤੁਹਾਡੇ ਉਹਨਾਂ ਨੇ ਡਾਕੂਮੈਂਟ ਦੇਖਣੇ ਆ, ਉਹ ਡਾਕੂਮੈਂਟ ਇੱਥੋਂ ਫੇਕ ਹੈ। ਹੁਣ ਇਹ ਮੁੰਡਾ ਕਈਆਂ ਨੂੰ ਫਸਾਊਗਾ, ਉੱਤੇ ਕਹਿ ਲਈਏ ਵੀ ਐਕਸ਼ਨ ਵੀ ਹੋਊਗਾ।
ਪਰ ਇੱਥੇ ਤਾਂ ਪੰਜਾਬ ਸਰਕਾਰ, ਭਾਰਤ ਸਰਕਾਰ ਕਈ ਹੱਕ 'ਚ ਖੜ ਰਿਹਾ ਉਸ ਮੁੰਡੇ ਦੇ।
ਨਹੀਂ, ਖੜੀ ਜਾਓ।
ਜਦੋਂ ਮੰਤਰੀ ਨੇ ਜਿਹੜੇ NRI ਮੰਤਰੀ, ਉਹ
ਮੈਂ ਕਹਿੰਦਾ ਵੀਰ ਮੇਰਾ, ਜਦੋਂ ਅਗਲੇ ਨੇ ਕਲੀਅਰੈਂਸ ਲਈ ਨਾ, ਉਦੋਂ ਪੁਲਿਸ ਨੂੰ ਲੈਟਰ ਆਉਣਾ, ਪੁੱਛਿਆ ਜਾਊਗਾ ਵੀ ਤੁਸੀਂ ਆਹ ਡਾਕੂਮੈਂਟ ਦਿੱਤੇ ਆ, ਡਾਕਟਰ ਨੇ ਦਿੱਤੇ ਆ, ਫਿਰ ਉਹ ਫੇਕ ਹੈ, ਪੈਸੇ ਦੇ ਕੇ ਬਣਾਏ ਹੋਏ ਆ। ਪੁਲਿਸ ਕਿੱਦਾਂ ਮੰਨ ਜਾਊਗੀ? ਪੁਲਿਸ ਨੇ ਤਾਂ ਉਹ ਪੁੱਛਣਾ ਨਾ ਵੀ ਤੇਰਾ ਮੁਕੱਦਮਾ ਕਿਹੜਾ, ਤੈਨੂੰ ਖਤਰਾ ਕਿਹਤੋਂ ਸੀ। ਹੁਣ ਮੈਨੂੰ ਥ੍ਰੈਟ ਆਏ ਹੋਏ ਆ, ਮੰਨ ਕੇ ਚੱਲੋ ਮੇਰੀਆਂ 20 ਕੰਪਲੇਂਟਾਂ ਪਈਆਂ, ਤਾਂ ਮੈਨੂੰ ਸਿਕਿਉਰਿਟੀ ਮਿਲੀ ਹੋਈ ਹੈ, ਕੋਈ ਸ਼ੱਕ ਹੈ ਇਹਦੇ ਵਿੱਚ? ਹੁਣ ਜੇ ਮੈਂ ਝੂਠ ਬੋਲੂੰਗਾ ਤਾਂ ਉਹਨਾਂ ਨੇ ਬਾਈ ਵੈਰੀਫਾਈ ਕਰਨਾ ਨਹੀਂ ਕਰਨਾ? ਹੁਣ ਉਹ ਪੁੱਛਣਗੇ ਵੀ ਉਹ ਮੁੰਡੇ ਨੂੰ ਇੱਥੋਂ ਖਤਰਾ ਕਿਹਤੋਂ ਸੀਗਾ, ਅੱਤਵਾਦ ਤੋਂ ਖਤਰਾ ਸੀ, ਪੁਲਿਸ ਤੋਂ ਖਤਰਾ, ਦੱਸੋ। ਉਹ ਪ੍ਰੂਫ ਨਿਕਲਣਗੇ ਤੁਹਾਡੇ ਫੇਕ, ਫਿਰ ਹੋਰ ਫਸਣਗੇ ਵਿੱਚ, ਫਿਰ ਉਹਦੇ ਉਹ ਮਾਨ ਦੀ ਚਿੱਠੀ ਹੈ, ਇਹ ਵੀ ਪ੍ਰੂਫ ਹੋ ਗਿਆ। 2 ਲੱਖ ਰੁਪਏ ਸਿਮਰਨਜੀਤ ਮਾਨ ਨੇ ਲਿਆ ਉਹ ਤੋਂ ਮੁੰਡੇ ਤੋਂ, ਠੀਕ ਹੈ, ਉਹ ਦੱਸਣਗੇ। ਹੁਣ ਪਹਿਲੀ ਗੱਲ, ਤੁਸੀਂ ਇੱਕ ਪੰਥਕ ਹੋਣ ਦੇ ਨਾਂ ਤੇ ਫੇਕ ਆਈਡੀ, ਜਾਣੀ ਕਿ ਫੇਕ ਡਾਕੂਮੈਂਟ ਲਾ ਕੇ ਦੇ ਰਹੇ ਹੋ, ਉੱਥੇ ਬੰਦਾ ਕਹਿ ਰਿਹਾ ਮੈਨੂੰ ਖਤਰਾ ਹੈ।
ਇਹ ਸਿਮਰਨਜੀਤ ਸਿੰਘ ਮਾਨ ਹੋਰਾਂ ਨੇ 2 ਲੱਖ ਦੇ ਵਿੱਚ ਉਹਨਾਂ ਨੂੰ ਇਹ ਅਸਾਈਲਮ ਲੈ ਕੇ ਦਿੱਤੀ ਹੈ।
ਮੈਂ ਕਹਿੰਦਾ ਜਿੰਨੀਆਂ ਚਿੱਠੀਆਂ ਅਸਾਈਲਮ ਵਾਸਤੇ ਨੇ ਉਹ ਸਾਰੀਆਂ ਸਿਮਰਨਜੀਤ ਮਾਨ ਕੋਲੋਂ ਜਾ ਰਹੀਆਂ ਨੇ, ਹੋਰ ਤਾਂ ਕੋਈ ਇੱਥੇ ਹੈ ਹੀ ਨਹੀਂ ਕੋਈ ਤੁਹਾਡਾ ਉੱਦਾਂ ਦਾ।
ਇਹ ਤੁਹਾਡੇ ਕੋਲ ਕੀ ਫੈਕਟ ਨੇ ਜੀ?
ਮੈਂ ਕਹਿੰਦਾ ਜਿਹੜੇ ਅਸਾਈਲਮ ਪਾਉਂਦੇ ਨੇ ਉਹਨਾਂ ਨੂੰ ਚਿੱਠੀ ਦੀ ਲੋੜ ਪੈਂਦੀ ਹੈ, ਉਹ ਚਿੱਠੀ ਤੋਂ ਬਿਨਾਂ ਲੱਗਦਾ ਹੀ ਨਹੀਂ, ਉਹ ਤੇ ਪ੍ਰੂਫ ਕਰਨਾ ਪੈਂਦਾ।
ਅੱਛਾ, ਇਹ ਤੁਹਾਡੇ ਕੋਲ ਇਹ ਵੀ ਸਬੂਤ ਹੈ ਕਿ 2-2 ਲੱਖ ਰੁਪਏ ਦੇ ਵਿੱਚ ਉਹ ਵੇਚਦੇ ਨੇ?
ਮੈਂ ਕਹਿੰਦਾ ਇਕੱਲਾ 2 ਲੱਖ ਨਹੀਂ, ਮੈਂ 24 ਅਰਬ ਰੁਪਏ ਦੀ ਗੱਲ ਕੀਤੀ ਹੈ। ਸਿਮਰਨਜੀਤ ਮਾਨ ਮੰਨਿਆ ਹੋਇਆ, ਕਹਿੰਦਾ 4.5 ਲੱਖ ਚਿੱਠੀ ਅਸੀਂ ਅਸਾਈਲਮ ਪਾਉਣ ਵਾਸਤੇ ਵੇਚੀ ਹੈ, ਉਹਦੀ ਇੰਟਰਵਿਊ ਪਈ ਹੈ।
ਤੁਹਾਨੂੰ ਸੈਂਡ ਕਰ ਦੂੰ, ਪੜ੍ਹ ਕੇ ਦੇਖ ਲਿਓ। 50,000 ਨੂੰ ਤੁਸੀਂ 4.5 ਲੱਖ ਨਾਲ ਰਿਜ਼ਰਵ ਕਰਕੇ ਦੇਖ ਲਓ, 24 ਅਰਬ ਰੁਪਈਆ ਬਣਦਾ। ਹੋਰ ਦੱਸੋ, ਇਹ ਤਾਂ 50,000 ਉਹ ਮੰਨ ਰਿਹਾ। ਜਿਹੜੇ ਬੰਦੇ ਫੋਨ ਕਰਕੇ ਕਹਿੰਦੇ ਅਸੀਂ ਇਮੀਡੀਏਟਲੀ ਕਹਿੰਦੇ ਕਾਲ ਕੀਤੀ, ਉਹਨਾਂ ਨੇ 3-3 ਲੱਖ ਰੁਪਈਆ ਮੰਗਿਆ, ਬਾਅਦ ਦੇ ਵਿੱਚ ਪਾਰਟੀ ਫੰਡ ਮੰਗਿਆ ਹੋਇਆ। ਇਹ ਮੇਰੇ ਕਹਿਣ ਦੀ ਤਾਂ ਗੱਲ ਹੀ ਨਹੀਂ, ਇਹ ਤਾਂ ਔਨ ਰਿਕਾਰਡ ਉਹਨਾਂ ਦਾ ਡਾਟਾ ਬੋਲਦਾ। ਹੁਣ 24 ਅਰਬ ਰੁਪਈਆ, ਮੈਂ ਸਵਾਲ ਇਹ ਕੀਤੇ ਸੀ ਵੀ ਤੁਸੀਂ ਪੰਥ ਦੇ ਹਿਤੈਸ਼ੀ ਬਣੇ ਹੋਏ ਹੋ, ਦੱਸੋ ਉਹ ਪੈਸਾ ਕਿੱਥੇ ਲਾਇਆ? ਇਹ ਕਹਿੰਦੇ ਅਸੀਂ ਆਪਣੀ ਪਾਰਟੀ ਤੇ ਲਾਇਆ। ਪਾਰਟੀ ਨੇ ਕੀ ਸਰਕਾਰ ਬਣਾਈ ਤੁਹਾਡੀ? ਇੱਕ ਦੋ ਵਾਰੀ, ਤਿੰਨ ਵਾਰੀ ਐਮਪੀ ਆਪ ਬਣਿਆ, ਪਾਰਟੀ ਨੇ ਕੀ ਕੀਤਾ ਪੰਜਾਬ ਲਈ? ਤੁਹਾਡੇ ਕੋਲ 24 ਅਰਬ ਰੁਪਈਆ ਥੋੜਾ ਹੁੰਦਾ ਯਾਰ। ਤੁਸੀਂ ਤੇ ਪਿੱਟੀ ਜਾਂਦੇ ਹੋ, ਪੰਜਾਬ ਈਸਾਈ ਬਣ ਗਿਆ, ਪੰਜਾਬ ਈਸਾਈ ਲਾਲਚ ਦਿੰਦੇ ਸਿੱਖਾਂ ਨੂੰ, ਫਿਰ ਤੁਸੀਂ ਦੇ ਦਿਓ ਨਾ ਉਹ ਪੈਸਾ ਤੁਸੀਂ ਇਕੱਠਾ ਕੀਤਾ। ਹੁਣ ਦੱਸੋ, ਇਹ ਸਵਾਲ ਮੇਰੇ ਤਾਂ ਹੈ ਨਹੀਂ, ਇਹ ਤਾਂ ਲੋਕਾਂ ਦੇ ਸਵਾਲ ਹੈ। ਤੁਸੀਂ ਡਾਟਾ ਮੈਥੋਂ ਮੰਗ ਰਹੇ ਹੋ, ਔਨ ਰਿਕਾਰਡ ਸਾਰਾ ਕੁਝ ਪਿਆ। ਹੁਣ ਉਹ ਜਿਹੜੀ ਮੁੰਡੇ ਦੀ ਗੱਲਬਾਤ ਹੈਗੀ ਆ, ਕੱਲੀ ਉਹਦੀ ਨਹੀਂ, ਜਿਹੜੇ ਬੰਦੇ ਅਸਾਈਲਮ ਪਾਉਂਦੇ ਆ ਨਾ, ਉਹਨਾਂ ਦੇ ਕੋਲੇ ਚਿੱਠੀ ਹੋਣੀ ਚਾਹੀਦੀ ਹੈ ਕਿਸੇ ਵੀ ਸੰਸਥਾ ਦੀ ਇੱਥੇ। ਜੇ ਪੁਲਿਸ ਧੱਕਾ ਕਰਦੀ ਹੈ ਤਾਂ ਮਾਨ ਦੀ ਚਿੱਠੀ ਚਾਹੀਦੀ ਹੈ, ਜੇ ਅੱਤਵਾਦ ਨੇ ਧੱਕਾ ਕੀਤਾ ਤਾਂ ਸਰਕਾਰ ਦੇ ਕੋਲੋਂ ਇੱਥੋਂ ਕੋਈ ਐਫੀਡੇਵਿਟ ਵਗੈਰਾ ਲੈਣਾ ਪੈਂਦਾ, ਉਹਤੇ ਮੁਕੱਦਮਾ ਹੋਇਆ ਹੁੰਦਾ, ਉਹਦੀ ਰਸੀਦ ਚਾਹੀਦੀ ਹੁੰਦੀ ਹੈ, ਉਹ ਫੇਰ ਚੱਲਦਾ ਉੱਥੇ ਜਾ ਕੇ। ਠੀਕ ਹੈ ਨਾ? ਹੁਣ ਤੁਸੀਂ ਕਿੱਧਰ ਦੀ ਨਿਕਲੋਗੇ? ਹੁਣ ਤੇ ਅਸਾਈਲਮ ਵਾਲਾ ਬੰਦਾ ਇੱਕ ਥੋੜੀ ਹੈ, ਲੱਖਾਂ ਦੇ ਵਿੱਚ ਨੇ, ਸਵਾਲ ਉੱਠਣਗੇ। ਠੀਕ ਹੈ, ਹੁਣ ਤੁਹਾਡੀ ਏਜ ਕਿੰਨੀ ਕਾ? 30 ਸਾਲ ਹੋਊ ਵੱਧ ਤੋਂ ਵੱਧ। ਹੁਣ ਕੀ ਖਤਰਾ ਹੈ? 30 ਸਾਲ ਤੋਂ ਪਹਿਲਾਂ ਦਾ ਖਤਰਾ ਸੀਗਾ, 30 ਸਾਲ ਤੋਂ ਬਾਅਦ ਥੋੜੀ ਖਤਰਾ ਸੀ। ਤੁਸੀਂ ਕੇਸ ਅੱਜ ਲਾ ਰਹੇ ਹੋ, ਤੁਹਾਨੂੰ ਪ੍ਰੂਵ ਕਰਨਾ ਪਊ ਨਾ ਅੱਜ ਵੀ ਖਤਰਾ ਕੀ ਸੀਗਾ। ਮਤਲਬ ਕੀ ਹੈ, ਇੱਕ ਝੂਠ ਬੋਲ ਦਿੱਤਾ ਤੇ ਹਜ਼ਾਰਾਂ ਹੋਰ ਬੋਲਣਾ ਪਊ। ਠੀਕ ਹੈ, ਰਹੀ ਗੱਲ ਜਿਹੜੀ ਉਹ ਮੁੰਡੇ ਦੀ ਮੈਂ ਗੱਲ ਕੀਤੀ ਹੈ, ਮੈਂ ਇਹ ਨਹੀਂ ਕਿਹਾ ਵੀ ਉਹਨੂੰ ਸਜ਼ਾ ਮਿਲੇ। ਮੈਂ ਇਹ ਵੀ ਗੱਲ ਨਾਲ ਕੀ ਹੈ ਵੀ 27 ਤਰੀਕ ਨੂੰ ਦੁਬਾਰਾ ਹੀਅਰਿੰਗ ਆ ਉਹਦੀ, ਠੀਕ ਹੈ, ਸੁਣਵਾਈ ਹੋਣੀ ਹੈ, ਉੱਥੇ ਫੈਸਲਾ ਹੋਣਾ ਹੈ ਵੀ ਉਹਨੂੰ ਸਜ਼ਾ ਕਿੰਨੀ ਹੋਣੀ ਹੈ। ਠੀਕ ਹੈ, ਸਾਡੇ ਲੋਕਾਂ ਨੇ ਹਊਆ ਕੀ ਬਣਾਇਆ, ਅਰਦਾਸਾਂ ਕਰੀ ਜਾਂਦੇ ਆ। ਕੀ ਮਤਲਬ ਉਹਨਾਂ ਅਰਦਾਸਾਂ ਨਾਲ? ਇਹਦਾ ਮਤਲਬ ਰੱਬ ਵੀ ਰਿਸ਼ਵਤਖੋਰ ਹੈ। ਤੁਸੀਂ ਕਿਸੇ ਦਾ ਕਤਲ ਕਰਕੇ ਭੱਜੋ।
ਸਿੱਖ ਤਾਂ ਅਰਦਾਸ ਦੋ ਸਮੇਂ ਦੀ ਕਰਦੀ ਹੈ, ਸਵੇਰ ਤੇ ਸ਼ਾਮ ਅਰਦਾਸ ਕਰਦਾ ਹੀ ਹੈ, ਸਰਬੱਤ ਦੇ ਭਲੇ ਦੀ ਅਰਦਾਸ ਆ।
ਅਰਦਾਸ ਤਾਂ ਜਦੋਂ ਤੁਸੀਂ ਨਿਤਨੇਮ ਕਰਦੇ ਹੋ ਜੀ, ਮੈਂ
ਉਹੀ ਕਹਿ ਰਿਹਾ, ਮੈਂ ਦੋ ਟਾਈਮ ਦੀ ਅਰਦਾਸ ਸਰਬੱਤ ਭਲੇ ਦੀ ਅਰਦਾਸ,
ਸਰਬੱਤ ਦੇ ਭਲੇ ਲਈ ਹੈ, ਇਹ ਸਪੈਸ਼ਲੀ ਥੋੜੀ ਹੈ। ਉੱਥੇ ਤੁਸੀਂ ਰੱਬ ਨੂੰ ਕੋਈ ਜੱਜ ਸਮਝਿਆ ਹੋਇਆ ਵੀ ਕਿਸੇ ਆਫਿਸ ਵਿੱਚ ਬੈਠਾ, ਤੁਸੀਂ ਇੱਥੋਂ ਪਰਮਿਸ਼ਨ ਲੈਣੀ ਆ ਉਹ ਤੋਂ? ਇਹ ਥੋੜੀ ਹੋ ਸਕਦਾ। ਇਹਦਾ ਮਤਲਬ ਉਹ ਰਿਸ਼ਵਤ ਲੈਂਦਾ। ਤੁਸੀਂ ਇੱਕ ਪਾਸੇ ਬੰਦੇ ਮਾਰੀ ਚਲੋ, ਦੂਜੇ ਪਾਸੇ ਤੁਸੀਂ ਅਰਦਾਸਾਂ ਕਰਕੇ ਤੁਸੀਂ ਉਹਦਾ ਖਹਿੜਾ ਛੁਡਾਓਗੇ, ਇਦਾਂ ਕਿੱਦਾਂ ਹੋ ਜਾਊਗਾ? ਮੇਰੇ ਸਵਾਲ ਇਹ ਨੇ, ਇਹਦੇ ਨਾਲ ਧਰਮ ਦਾ ਕੋਈ ਮਸਲਾ ਨਹੀਂ, ਕੋਈ ਮਜ਼ਹਬ ਦਾ, ਕੋਈ ਕੌਮ ਦਾ, ਕੋਈ ਕਮਿਊਨਿਟੀ ਦਾ ਮਸਲਾ ਨਹੀਂ। ਉਹ ਅਮਰੀਕਾ ਦੇ ਵਿੱਚ ਮੁੰਡਾ ਗਿਆ, ਅਸਾਈਲਮ ਪਾ ਕੇ ਉੱਥੇ ਉਹਨੇ ਪੋਲੀਟੀਕਲ ਸਟੇ ਲਈ ਹੋਈ ਹੈ, ਠੀਕ ਹੈ, ਪੱਕੇ ਹੋਣ ਵਾਸਤੇ, ਠੀਕ ਹੈ, ਉਹਨੇ ਡਾਕੂਮੈਂਟ ਲਾਏ ਹੋਇਆ ਫੇਕ ਵੀ ਮੈਨੂੰ ਖਤਰਾ ਸੀ।
ਤੁਸੀਂ ਪ੍ਰਵਾਸੀਆਂ ਨਾਲ ਜੋੜ ਦਿੱਤਾ ਹੈ ਇਸ ਚੀਜ਼ ਨੂੰ ਸਾਰਿਆਂ ਨੂੰ, ਪ੍ਰਵਾਸੀਆਂ ਨਾਲ ਕਿਉਂ ਜੋੜਨਾ ਪਿਆ?
ਅਸੀਂ ਵੀਰ ਮੇਰਿਆ ਅਮਰੀਕਾ ਵਾਸਤੇ, ਕੈਨੇਡਾ ਵਾਸਤੇ ਜਿਵੇਂ ਪ੍ਰਵਾਸੀ ਮਜ਼ਦੂਰ ਸਾਡੇ ਪੰਜਾਬ ਵਿੱਚ ਆਉਂਦੇ ਆ, ਉੱਦਾਂ ਹੀ ਅਸੀਂ ਉੱਥੇ ਆ। ਅਸੀਂ ਉੱਥੇ ਤੁਸੀਂ ਜੇ ਕਹਿ ਲਓ ਵੀ ਅਸੀਂ ਕਾਰੋਬਾਰ ਕਰ ਲਏ।
ਇੱਧਰ ਦੇ Punjabi ਤਾਂ ਕਈ ਸਿੱਖ ਇਹ ਕਹਿ ਦਿੰਦੇ ਆ ਕਿ ਵੀ ਇਹਨਾਂ ਨੂੰ ਸਹੀ ਤਰੀਕੇ ਨਾਲ ਰਹਿਣਾ ਸਹਿਣਾ ਨਹੀਂ ਆਉਂਦਾ ਹੈ, ਦਾਰੂ ਪੀਂਦੇ ਆ ਕਈ, ਮਤਲਬ ਨਸ਼ੇ ਕਰਦੇ ਆ, ਇਸ ਤਰ੍ਹਾਂ ਦੇ, ਮਤਲਬ ਇਹ ਤਾਂ ਇਸ ਤਰ੍ਹਾਂ ਲਾਇਕ ਨਹੀਂ ਹੈਗੇ, ਅਸੀਂ ਪੰਜਾਬ ਦੇ ਇਹਨਾਂ ਨੂੰ ਮੈਂਬਰ ਕਿਉਂ ਬਣਾਈਏ, ਇਸ ਤਰ੍ਹਾਂ ਦੇ ਸਵਾਲ ਚੁੱਕਦੇ ਨੇ ਉਹ।
ਨਹੀਂ,
ਫਿਰ Punjabi ਇਸ ਤਰ੍ਹਾਂ ਦੇ ਹੈਗੇ ਆ ਜਿਹੜੇ ਮੁੰਡੇ ਬਾਹਰ ਜਾਂਦੇ?
ਤੁਸੀਂ ਹੁਣੀ ਗੱਲ ਕਰਕੇ ਹਟੇ ਹੋ, ਜਿਹੜਾ ਮੁੰਡਾ ਕੈਨੇਡਾ ਦਾ ਜੰਮ ਪਲ ਹੈ ਉਹ, ਜਿਹੜੀ ਵੀਡੀਓ ਵਾਇਰਲ ਹੋਈ ਆ ਉਪਲ ਐਡੀ ਵਾਲੀ ਕੁੜੀ ਦੀ, ਪਤਾ ਤੁਹਾਨੂੰ ਉਹਦੇ ਬਾਰੇ? ਉਹ ਕੈਨੇਡਾ ਦਾ ਬੋਰਨ ਹੈ ਮੁੰਡਾ, ਇੱਥੋਂ ਦਾ ਨਹੀਂ ਹੈਗਾ ਉਹ। ਤੇ ਉਹਨੇ ਕੀ ਕੀਤਾ? ਉਹ ਵੀ Punjabi ਹੈ, ਉਹ ਤਾਂ ਭਈਆਂ ਨੂੰ ਵੀ ਭੈੜਾ। ਭਈਏ ਜੇ ਕਿਸੇ ਕੁੜੀ ਨੂੰ ਲੈ ਕੇ ਭੱਜ ਗਏ ਇੱਥੋਂ, ਉਹ ਮੁੱਕਰੇ ਤਾਂ ਨਹੀਂ, ਉਹ ਤਾਂ ਹਿੱਕ ਢਾਹ ਕੇ ਖੜ ਗਏ ਅਗਲੇ ਤਾਂ, ਕਹਿੰਦੇ ਅਸੀਂ ਵਿਆਹ ਕੇ ਲੈ ਗਏ ਹਾਂ, ਕੀ ਕਰੋਗੇ ਤੁਸੀਂ ਅਗਲੇ ਦਾ? ਧਮਕੀਆਂ ਦੇ ਰਹੇ ਪਿੰਡ ਨੂੰ ਉਹ। ਠੀਕ ਹੈ, ਤੁਸੀਂ ਵੀਡੀਓ ਵਾਇਰਲ ਕਰਤੀ ਹੈ Punjabi ਹੋਣ ਕੇ, ਸਿੱਖ ਹੋਣ ਦੇ ਨਾਂ ਤੇ, ਕੀ ਕਹੋਗੇ ਤੁਸੀਂ? ਅਸੀਂ ਤਾਂ ਗੰਦ ਉਹਨਾਂ ਨੂੰ ਵੀ ਜ਼ਿਆਦਾ ਪਾਇਆ ਹੋਇਆ। ਦੂਜੀ ਗੱਲ, ਅਸੀਂ ਬਹਾਨੇਬਾਜ਼ੀ ਕੀ ਕਰ ਰਹੇ ਹਾਂ, ਸਾਡੇ ਕੋਲ ਬੇਰੁਜ਼ਗਾਰੀ ਹੈ, ਅਸੀਂ ਇਦਾਂ ਕਹਿ ਰਹੇ ਹਾਂ। ਤੁਸੀਂ ਕੀ ਕਰਦੇ ਹੋ ਇੱਥੇ? ਤੁਹਾਡੇ ਤੇ ਸਵਾਲ ਹੈ, ਮੈਂ ਕੀ ਕਰਦਾ ਇੱਥੇ? ਠੀਕ ਹੈ, ਇਹ ਕੋਈ ਬਹਾਨਾ ਥੋੜ੍ਹੀ ਹੈ। ਜਿਹਦੇ ਹੁਣ ਉਹ ਜਿਹੜਾ ਮੁੰਡਾ ਉਪਲੈੜੀ ਵਾਲੀ ਦੀ ਕੁੜੀ ਨਾਲ ਵਿਆਹ ਕਰਾਇਆ ਸੀ, ਉਹ ਮੁੰਡੇ ਕੋਲ ਤਾਂ 100 ਕਿੱਲਾ ਜ਼ਮੀਨ ਹੈ ਕਹਿੰਦੇ ਇੱਥੇ, ਪਤਾ ਨਹੀਂ 50 ਕਿੱਲੇ ਕਹੀ ਜਾਂਦੇ, ਉਹ ਵੀ ਬੇਰੁਜ਼ਗਾਰ ਸੀਗਾ। ਇਹ ਸਾਡੇ ਬਹਾਨੇ ਹੈ। ਜਿਹੜਾ ਬੰਦਾ 40 ਲੱਖ ਲਾ ਕੇ ਡੌਂਕੀ ਲਾ ਕੇ ਗਿਆ, ਤੁਸੀਂ ਉਹਨੂੰ ਗਰੀਬ ਨਹੀਂ ਕਹਿ ਸਕਦੇ। ਇਹ ਤੁਹਾਡੇ ਭੁਲੇਖੇ ਆ, ਪਿੱਛੇ ਪਰਿਵਾਰ ਉਹਦਾ ਹੈਗਾ। ਠੀਕ ਹੈ ਬਾਈ ਜੀ, ਗੱਲਾਂ ਦੋ ਹੈ, ਮੇਰੇ ਵੀ ਬੱਚੇ ਹੈ, ਤੁਹਾਡੇ ਵੀ ਬੱਚੇ ਹੈ, ਆਪਾਂ ਵੀ ਕਿਸੇ ਦੇ ਬੱਚੇ ਸੀ। ਠੀਕ ਹੈ, ਮਾਂ ਪਿਓ ਦੀਆਂ ਬਹੁਤ ਵੱਡੀਆਂ ਆਸਾਂ ਹੁੰਦੀਆਂ ਨੇ ਆਪਣੇ ਪੁੱਤ ਧੀ ਤੇ। ਠੀਕ ਹੈ, ਹੁਣ ਉਹਦੀ ਮੁੰਡੇ ਦੀ ਮਾਂ ਹੈ ਨਹੀਂ, ਪਿੱਛੇ ਪਰਿਵਾਰ ਬਿਲਕੂਗਾ।
ਨਹੀਂ, ਪਿਓ ਨਹੀਂ ਹੈਗੇ, ਮਾਂ ਹੈਗੀ।
ਮਾਂ ਹੈਗੀ, ਪਿਓ ਹੈ ਨਹੀਂ। ਠੀਕ ਹੈ, ਪਿੱਛੇ ਪਰਿਵਾਰ ਬਿਲਕੂਗਾ। ਠੀਕ ਹੈ, ਤੁਸੀਂ ਉੱਥੇ ਕਹਿ ਲਈਏ ਫੋਰਨ ਕੰਟਰੀ, ਬੇਗਾਨੀ ਕੰਟਰੀ ਹੈ, ਠੀਕ ਹੈ, ਉਹਦੇ ਵਿੱਚ ਤੁਸੀਂ ਰਹਿ ਰਹੇ ਹੋ, ਤੁਸੀਂ ਉੱਥੋਂ ਦੇ ਕਾਇਦਾ ਕਾਨੂੰਨ ਚੰਗੀ ਤਰ੍ਹਾਂ ਫੋਲੋ ਨਹੀਂ ਕੀਤੇ, ਸਿੱਖੇ ਨਹੀਂ। ਹੁਣ ਸਾਈਨ ਸਟਾਪ ਹੁੰਦਾ, ਉੱਥੇ ਟ੍ਰੈਫਿਕ ਹੋਵੇ ਨਾ ਹੋਵੇ, ਉਸ ਬੱਤੀ ਤੇ ਤੁਹਾਨੂੰ ਗੱਡੀ ਕਿੰਨੇ ਸੈਕਿੰਡ ਰੋਕਣੀ ਹੈ, ਰੋਕਣੀ ਪਊ। ਜੇ ਤੁਸੀਂ ਨਾ ਰੁਕੇ, ਕੈਮਰੇ ਵਿੱਚ ਆ ਜਾਣਾ, ਤੁਹਾਨੂੰ ਉੱਥੇ ਵੀ ਚਿੱਟ ਮਿਲੂਗੀ, ਪਰਚੀ ਮਿਲੂਗੀ। ਠੀਕ ਹੈ, ਇਹ ਤੁਹਾਡੇ ਰੂਲ ਨੇ। ਜੇ ਤੁਸੀਂ ਕਹੋ ਸਾਡੇ ਇੱਥੇ ਬੰਦੇ ਬੇਵਕੂਫੀ ਕਰਦੇ ਵੀ ਕਿਹੜਾ ਟ੍ਰੈਫਿਕ ਹੈ, ਬੱਤੀ ਹੋ ਗਈ ਲੰਘਾ ਦਿਓ, ਲੰਘਾਉਂਦੇ ਹਾਂ ਅਸੀਂ, ਲੰਘਾਉਂਦੇ ਨਹੀਂ ਹੈਗੇ।
ਬਿਲਕੁਲ।
ਅਸੀਂ ਕਿਉਂ ਕਰਦੇ ਹਾਂ? ਉਸ ਮੁੰਡੇ ਨੇ ਜਿੱਥੋਂ ਯੂ ਟਰਨ ਕੀਤਾ ਜੀ, ਤੁਸੀਂ ਉਹ ਰੋਡ ਜਾ ਕੇ ਦੇਖ ਲਓ, ਮੈਂ ਤੁਹਾਨੂੰ ਫੋਟੋਆਂ ਭੇਜ ਦਿੰਦਾ, ਤੁਹਾਡੇ ਨਾਲ ਵੀਡੀਓ ਕਾਲ ਕਰਕੇ ਗੱਲ ਕਰਾ ਦੂੰ, ਸਾਡੇ ਬੰਦੇ ਬੈਠੇ ਆ ਉੱਥੇ। ਉਹ ਟੈਂਪਰੇਰੀ ਹੈਗਾ, ਜੇ ਕੋਈ ਇਨਸੀਡੈਂਟ ਹੋ ਜਾਂਦਾ, ਐਕਸੀਡੈਂਟ ਹੋ ਜਾਂਦਾ ਕੋਈ, ਉਹ ਵੀ ਸਰਕਾਰੀ ਤੌਰ ਤੇ ਹੈਗਾ, ਉਹਨਾਂ ਲਈ ਰੋਡ ਹੈ ਉਹ, ਜਿੱਥੋਂ ਇਹਨੇ ਯੂ ਟਰਨ ਮਾਰਿਆ ਉੱਥੋਂ ਬਣਦਾ ਹੀ ਨਹੀਂ। ਅੱਗੇ 5 ਕਿਲੋਮੀਟਰ ਜਾ ਕੇ ਯੂ ਟਰਨ ਪੈਂਦਾ ਸੀਗਾ, ਉੱਥੋਂ ਉਹਨੇ ਕਿਉਂ ਮਾਰਿਆ ਮੁੰਡੇ ਨੇ? ਕਿੱਡੀ ਵੱਡੀ ਗਲਤੀ ਹੈ। 5 ਕਿਲੋਮੀਟਰ ਉੱਥੇ 2 ਮਿੰਟਾਂ ਵਿੱਚ ਲੰਘ ਜਾਣਾ ਸੀ ਉਹਨੇ। 2 ਮਿੰਟਾਂ ਦੀ ਗਲਤੀ ਵਾਸਤੇ ਹੁਣ ਸਜ਼ਾ ਕੋਈ ਕਹਿੰਦਾ 45 ਸਾਲ ਹੋ, ਮੈਂ ਕਹਿੰਦਾ ਉਹਨੂੰ ਬਰੀ ਕਰ ਦੇਣ, ਮੈਨੂੰ ਕੀ ਦੁੱਖ ਹੈ ਇਸ ਗੱਲ ਦਾ?
ਪਰ ਤੁਸੀਂ ਕੀਤਾ ਕੀ ਹੈ? ਇਹ ਸਵਾਲ ਨੇ।
ਬਿਲਕੁਲ ਠੀਕ ਹੈ ਜੀ, ਬਹੁਤ ਸ਼ੁਕਰੀਆ ਤੁਸੀਂ ਸਮਾਂ ਦਿੱਤਾ, ਸਾਡੇ ਨਾਲ ਜੁੜੇ। ਤਾਂ ਬੂਟਾ ਸਿੰਘ ਜੀ ਸਾਡੇ ਨਾਲ ਸੀਗੇ, ਅਸੀਂ ਗੱਲਬਾਤ ਕੀਤੀ ਹੈ। ਜਿਹੜੇ ਦੋ ਕੇਸ ਹੋਏ ਸੀਗੇ, ਇੱਕ ਖਾਸ ਕਰਕੇ ਜਿਹੜਾ ਪੰਜਾਬ ਦੇ ਵਿੱਚ ਇੱਕ ਹੋਇਆ ਸੀਗਾ, ਕੁੜੀ ਦੀ ਵੀਡੀਓ ਵਾਇਰਲ ਹੋਈ, ਉਸ ਨੂੰ ਲੈ ਕੇ ਇਹਨਾਂ ਨੇ ਕਾਫੀ ਟਿੱਪਣੀਆਂ ਜਿਹੜੀਆਂ ਕੀਤੀਆਂ ਸੀਗੀਆਂ। ਦੂਜੇ ਪਾਸੇ ਜੋ ਬਾਹਰਲੇ ਮੁਲਕ ਦੇ ਵਿੱਚ ਇੱਕ ਮੁੰਡਾ ਫਸਿਆ ਹੋਇਆ, ਉਹਨੂੰ ਸਜ਼ਾ ਕਿੰਨੀ ਹੁੰਦੀ ਹੈ, ਕਹਿੰਦੇ ਲੋਕ ਐਵੇਂ ਅਰਦਾਸਾਂ ਕਰੀ ਜਾਂਦੇ ਆ, ਰੱਬ ਨੂੰ ਰਿਸ਼ਵਤ ਥੋੜ੍ਹੀ ਦੇ ਸਕਦੇ ਆ ਅਸੀਂ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਤਸਵੀਰ ਹੁੰਦੀ ਹੈ, ਜਿਹੜੀ ਕੋਰਟ ਨੇ ਸਜ਼ਾ ਦੇਣੀ ਹੈ ਉਹ ਹਜੇ ਤੱਕ ਕੋਰਟ ਨੇ ਤੈਅ ਕਰਨਾ ਕਿ ਜਦੋਂ 27 ਤਰੀਕ ਨੂੰ ਪਤਾ ਲੱਗੇਗਾ ਕਿ ਕੀ ਇਸ ਦੇ ਵਿੱਚ ਨਿਕਲ ਰਿਹਾ, ਜਿਹੜੀਆਂ ਆਨਲਾਈਨ ਪਟੀਸ਼ਨ ਪੈ ਰਹੀਆਂ ਨੇ ਉਹਦੇ ਵਿੱਚ ਕੀ ਹੈ, ਇਹ ਵੀ ਅਸੀਂ ਦੇਖਾਂਗੇ ਕਿ ਮਸਲਾ ਕਿੱਥੋਂ ਤੱਕ ਜਾਂਦਾ ਹੈ, ਕਿ ਭਾਰਤ ਸਰਕਾਰ, ਪੰਜਾਬ ਸਰਕਾਰ ਉਸ ਮੁੰਡੇ ਨੂੰ ਉੱਥੋਂ ਬਚਾ ਪਾਉਂਦੀ ਹੈ ਜਾਂ ਨਹੀਂ, ਇਹ ਵੀ ਦੇਖਣਾ ਹੈ।